ਉਹ ਬੋਲਦੇ ਵੀ ਸਾਡੇ ਕੋਲੇ ਅਸਲਾ, ਦੋ ਦੋ ਪਿਸਤੌਲ ਸਾਡੀਆਂ ਡੱਬਾਂ 'ਚ ਆ ਤੇ ਭੁੰਨ ਦਿਆਂਗੇ।
ਮੱਚ ਗਈ ਵੇ ਪੁੱਤ, ਰਾਤ ਸਾਰੇ ਆ ਗਏ ਚਿੱਟਾ ਲਾ ਕੇ।
ਜਿਹੜਾ ਬੰਦਾ ਸਾਡੇ ਘਰ ਸਾੜ ਕੇ ਗਿਆ, ਇਸੇ ਬੰਦੇ ਨੇ ਪਹਿਲਾਂ ਦੱਸਿਆ ਸੀਗਾ ਇਸ ਵੇਲੇ।
ਹਾਂ, ਅੱਛਾ ਜੀ।
ਵੀ ਤੁਹਾਡੇ ਘਰਾਂ ਨੂੰ ਮੈਂ ਅੱਗ ਲਾਉਂਗਾ।
ਉਹ ਮੇਰੀ ਜਵਾਕੜੀ ਮਾਰ ਦੇਣੀ ਸੀ ਮੇਰੀ ਪੋਤੀ, ਮੈਂ ਮੈਂ ਕਿੱਧਰ ਨੂੰ ਜਾਵਾਂ?
ਸਰਪੰਚ ਦੇ ਘਰੇ ਵੀ ਉਹ ਬੰਦੇ ਨੇ ਧਮਕੀ ਦਿੱਤੀ ਗੱਲ, ਸਰਪੰਚ ਨੇ ਇੱਕ ਘਰ ਨਹੀਂ ਰੋਕਿਆ ਨਾ, ਮੈਂ ਇਹਨਾਂ ਦੇ ਇੱਕ ਇੱਕ ਘਰ ਨੂੰ ਅੱਗ ਲਾ ਕੇ ਜਾਊਂ ਤਾਂ ਇਹਨਾਂ ਨੂੰ। ਉੱਥੋਂ ਸਾਰੀਆਂ ਬੁੜੀਆਂ ਮਸਾਂ ਆਈਆਂ।
ਜਿਹੜਾ ਨੁਕਸਾਨ ਆ ਉਹ ਕਿੰਨੇ ਘਰਾਂ ਦਾ ਕਰਕੇ ਗਏ ਇੱਥੇ?
ਇੱਥੇ ਜੀ ਅੱਠ ਘਰਾਂ ਦਾ।
ਅੱਠ ਘਰਾਂ ਦਾ?
ਹਾਂ, ਤੁਹਾਨੂੰ ਦਿਖਾਵਾਂਗੇ ਸਾਰੇ ਘਰ।
ਅੱਠਾਂ ਘਰਾਂ ਨੂੰ ਅੱਗ ਲਾ ਕੇ ਗਏ ਆ?
ਹਾਂ ਹਾਂ ਜੀ, ਬਹੁਤ ਬੁਰਾ ਹਾਲ ਆ।
ਪੈਰੀਂ ਹੱਥ ਲਵਾਏ ਆ ਇਹਨਾਂ ਬੰਦਿਆਂ ਨੇ, ਪੈਰੀਂ ਹੱਥ ਲਵਾਏ ਐ ਕਰਕੇ ਐ ਕਰਕੇ ਆਦੇ ਨਾ ਦੱਸ ਹੁਣ ਤੂੰ ਬੋਲੇਗਾ, ਇਹ ਤਾਂ ਮੈਂ ਨਹੀਂ ਬੋਲਦਾ। ਫੇਰ ਸਾਨੂੰ ਦੱਸਦਾ ਹੁੰਦਾ ਭਾਗੂ ਨੇ ਰਾਤ ਪ੍ਰਗਟਾ ਮੇਰੇ ਮੁੰਡੇ ਨਾਲ।
ਹੂੰ।
ਹਾਏ ਕਰੀ ਜਾਂਦਾ ਹਾਏ ਹਾਏ, ਜਦੋਂ ਕਰਦਾ ਮੈਂ ਆਖਾਂ ਮੋਲੀ ਆ ਮੇਰੇ ਪੋਤੇ ਨਾਲ ਮੋਲੀ ਆ। ਮੈਂ ਕਿਹਾ ਨਹੀਂ ਪੁੱਤ, ਮੈਂ ਜਮਾ ਸਾਂ ਮੈਂ ਮਸਾਂ ਪਾਲਿਆ ਪੁੱਤ।
ਬੇਬੇ ਹੁਣ
ਭੰਨ ਤੋੜ ਹੋਈ ਪਹਿਲੇ ਘਰੇ, ਸਾਨੂੰ ਪਤਾ ਲੱਗ ਗਿਆ ਬੰਦੇ ਬਾਹਲੇ, ਅਸੀਂ ਜਵਾਕ ਕੰਧਾ ਕੋਠਾ ਉਹਦੇ ਚੜਾ ਲਏ ਚੱਕ ਚੱਕ ਕੇ ਅੰਦਰੋਂ, ਹੋਰ ਅਸੀਂ ਕੁਛ ਨਹੀਂ ਚੱਕਿਆ ਘਰੋਂ, ਮਸਾਂ ਬਚਾਏ ਆ ਜਵਾਕ ਅਸੀਂ।
ਅਸੀਂ ਤਾਂ ਹੁਣ ਤਾਂ ਵਾਧੂ ਕਰਤੇ ਨਸ਼ੇ।
ਹੂੰ।
ਜੇ ਵਾਧੂ ਨਾ ਹੁਣ ਰਾਤ ਇਹ ਨਹੀਂ ਪਤਾ ਵੀ ਸੌ ਬੰਦਾ ਸੀ ਕਿ ਦੋ ਸੌ ਸੀ ਕਿ ਕਿੰਨਾ ਸੀ, ਰੱਬ ਜਾਣਦਾ। ਅਸੀਂ ਤਾਂ ਡਰਦੇ ਮਾਰੇ ਕਿਸੇ ਦੇ ਘਰੇ ਜਾ ਕੇ ਭਰਾਵਾ ਪੈ ਗਏ। ਤਿੰਨ ਚਾਰ ਕਿਰਪਾਨਾਂ ਮੇਰੇ ਲੱਤ ਤੇ ਮਾਰੀਆਂ ਸਰ ਮੇਰੇ ਮੁੰਡੇ ਦੇ।
ਤੁਹਾਡੇ ਮੁੰਡੇ ਦੇ? ਕਿ ਇਹ ਉਹ ਜਿਹੜੇ ਬੰਦੇ ਸੀ ਜਿਹੜੇ ਦੋਸ਼ੀ ਆ, ਉਹ ਚਿੱਟਾ ਵਗੈਰਾ ਵੇਚਦੇ ਸੀ ਤੇ ਇਹ ਰੋਕਦੇ ਸੀ, ਇਸ ਕਰਕੇ ਹਮਲਾ ਕੀਤਾ ਗਿਆ।
ਇਹ ਆਪਸ ਵਿੱਚ
ਜੀ
ਇਹਨਾਂ ਦੇ ਇਹਨਾਂ ਦੇ ਦੱਸਣ ਮੁਤਾਬਕ ਇਹ ਗੱਲ ਹੈਗੀ ਹੈ ਜੀ ਵੀ ਉਹ ਨਸ਼ੇ ਦੇ, ਉਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਜੀ ਵੀ ਉਹ ਨਸ਼ੇ ਦੇ ਆਦੀ ਹੈਗੇ ਬੱਚੇ ਜਿਹੜੇ ਜਿਨ੍ਹਾਂ ਨੇ ਇਹਨਾਂ ਦੇ ਆਪਸ ਵਿੱਚ ਪਹਿਲਾਂ ਲੜਾਈ ਹੋਈ ਹੈ ਜੀ।
ਤਾਂ ਜਾਨ ਬਚਾ ਕੇ ਪਹਿਲਾਂ ਹੀ ਭੱਜ ਗਏ ਸੀਗੇ, ਸਾਨੂੰ ਡਰ ਸੀਗਾ ਵੀ ਸਾਡੇ ਘਰ ਨੂੰ ਨਾ ਅੱਗ ਲਾ ਦੇਣ। ਉਹਨਾਂ ਨੇ ਜੀ ਉਹੀ ਗੱਲ ਕੀਤੀ ਅੱਗ ਲਾਉਣ ਵਾਲੀ। ਸਾਡਾ ਤਾਂ ਕੋਈ ਲੜਾਈ ਨਹੀਂ ਸੀ, ਕੋਈ ਬੁਲਾਰਾ ਨਹੀਂ ਸੀਗਾ।
ਕੀ ਪ੍ਰਸ਼ਾਸਨ ਹੁਣ ਇਹ ਨਸ਼ੇ ਤੇ ਠੱਲ ਪਾਊਗਾ ਕਿ ਲੋਕਾਂ ਨੂੰ ਰਾਹਤ ਮਿਲੂਗੀ? ਕਿਉਂਕਿ ਇਹ ਕਹਿੰਦੇ ਪਹਿਲਾਂ ਸਾਡੀ ਕਿਸੇ ਨੇ ਗੱਲ ਹੀ ਨਹੀਂ ਸੁਣੀ। Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਦੀ ਜੋ ਤੁਹਾਨੂੰ ਤਸਵੀਰ ਦਿਖਾ ਰਿਹਾ ਪਿੰਡ Dan Singhwala ਦੇ ਕੋਠੇ ਜੀਵਨ ਸਿੰਘ ਵਾਲਾ ਦੀ ਹੈ। ਤੁਸੀਂ ਮੇਰੇ ਮਗਰ ਦੇਖ ਰਹੇ ਹੋ ਕਿ ਇੱਕ ਇਕੱਠ ਵੱਜਿਆ ਹੋਇਆ ਹੈ। ਇਹ ਇਕੱਠ ਇੱਕ ਗਰੀਬ ਪਰਿਵਾਰ ਦੇ ਘਰ ਨੂੰ ਅੱਗ ਲਗਾ ਦਿੱਤੀ ਕੁਝ ਅਨਸਰਾਂ ਵੱਲੋਂ। ਉਹ ਕਿਉਂ ਅੱਗ ਲਗਾਈ ਗਈ ਹੈ, ਕੀ ਕਾਰਨ ਸੀ, ਪਰਿਵਾਰ ਨਾਲ ਪੂਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਕੀ ਹੈ?
ਮੇਰਾ ਨਾਮ ਜਗਦੇਵ ਜੀ।
ਜਗਦੇਵ ਸਿੰਘ।
ਹਾਂਜੀ।
ਜਗਦੇਵ ਸਿੰਘ ਜੀ, ਇਹ ਕਿਉਂ ਕੀ ਕਾਰਨ ਹੋਇਆ, ਕੌਣ ਤੁਹਾਡੇ ਘਰ ਨੂੰ ਅੱਗ ਲਾ ਕੇ ਗਿਆ? ਮੈਂ ਸਮਝ ਸਕਦਾ ਤੁਹਾਡੀ ਗੱਲ। ਇੱਕ ਗਰੀਬ ਦਾ ਜਿਹੜਾ ਘਰ ਹੁੰਦਾ, ਪਾਈ ਪਾਈ ਕਰਕੇ ਇਹ ਛੱਤ ਇਹ ਮਕਾਨ ਖੜਾ ਕੀਤਾ ਜਾਂਦਾ, ਜਦ ਉਹ ਢਹਿ ਢੇਰੀ ਹੋ ਜੇ ਤਾਂ ਉਹਦੇ ਦਿਲ ਤੇ ਕੀ ਬੀਤਦੀ ਆ ਉਹੀ ਜਾਣਦਾ। ਭੈਣੇ ਕੀ ਕਾਰਨ ਕੀ ਹੋਇਆ ਸੀ, ਕਿਉਂ ਅੱਗ ਲਾਈ ਸੀ?
ਬਾਈ ਅਸੀਂ ਤਾਂ ਵੀ ਆਪਦਾ ਜਾਨ ਬਚਾ ਕੇ ਪਹਿਲਾਂ ਹੀ ਭੱਜ ਗਏ ਸੀਗੇ, ਸਾਨੂੰ ਡਰ ਸੀਗਾ ਵੀ ਸਾਡੇ ਘਰ ਨੂੰ ਨਾ ਅੱਗ ਲਾ ਦੇਣ। ਉਹਨਾਂ ਨੇ ਜੀ ਉਹੀ ਗੱਲ ਕੀਤੀ ਅੱਗ ਲਾਉਣ ਵਾਲੀ। ਸਾਡਾ ਤਾਂ ਕੋਈ ਲੜਾਈ ਨਹੀਂ ਸੀ, ਕੋਈ ਬੁਲਾਰਾ ਨਹੀਂ ਸੀਗਾ ਉਹਨਾਂ ਨਾਲ।
ਮੈਂ ਇੱਕ ਮਿੰਟ ਭੈਣੇ, ਸ਼ੁਰੂ ਤੋਂ ਗੱਲ ਦੱਸੋ।
ਕੀ ਤੋਂ ਤੁਹਾਨੂੰ ਡਰ ਸੀ, ਕਿਉਂ ਡਰ ਸੀਗਾ?
ਬਾਈ ਡਰ ਸਾਨੂੰ ਆਹੀ ਸੀ ਵੀ ਉਹ ਮੇਰੇ ਜੇਠ ਦਾ ਮੁੰਡਾ ਸੀਗਾ, ਉਹਨਾਂ ਦੀ ਲੜਾਈ ਦੇ ਵਿੱਚ ਸਾਨੂੰ ਆਹੀ ਡਰ ਸੀ ਵੀ ਕਿਤੇ ਸਾਨੂੰ ਵੀ ਨਾ ਮਾਰ ਜਾਣ ਉਹ।
ਅੱਛਾ, ਤੁਹਾਡੀ ਕਿਸੇ ਨਾਲ ਲੜਾਈ ਹੋਈ ਸੀ? ਕਿੰਨਾ ਨਾਲ ਹੋਈ ਸੀ, ਕੌਣ ਸੀ, ਕੀ ਨਾਮ ਸੀ?
ਕੀ ਉਹਦੇ ਮੁੰਡੇ ਦਾ ਨਾਂ ਫੂਲੇ ਦੇ ਹਰਵਿੰਦਰ ਦੇ ਨਾਲ ਲੜਾਈ ਹੋਈ ਉਹਨਾਂ ਦੀ ਬਾਈ, ਦੂਜੇ ਘਰ ਵਾਲਿਆਂ ਦੀ, ਉਹਨਾਂ ਦੇ ਵਿੱਚ ਗਿਆ ਸੀ ਉਹ ਮੁੰਡਾ ਮੇਰੇ ਜੇਠ ਦਾ ਛਡਾਉਣ।
ਅੱਛਾ ਜੀ।
ਬਸ ਉੱਥੇ ਹੀ ਉਹਨਾਂ ਨੇ ਲੜਾਈ ਵਧਾ ਲਈ, ਸਾਡਾ ਤਾਂ ਕੋਈ ਗਿਆ ਹੀ ਨਹੀਂਗਾ ਲੜਾਈ 'ਚ।
ਹੂੰ।
ਹਾਂ।
ਇਹ ਰਾਤ ਦੀ ਘਟਨਾ ਜੀ?
ਹਾਂਜੀ, ਇਹ ਰਾਤ ਦੀ ਹੈ ਜੀ।
ਕੀ ਸਮਾਂ ਕੀ ਸੀ ਜਦੋਂ ਉਹ ਤੁਹਾਡੇ ਉਹ ਅਣਪਛਾਤੇ ਵਿਅਕਤੀ ਤੁਹਾਡੇ ਘਰੇ ਵੜਦੇ, ਕਿੰਨੇ ਕੁ ਜਣੇ ਸੀ?
ਟਾਈਮ ਹੈ ਜੀ।
ਦਸ ਵਜੇ ਦੇ। ਕਿੰਨੇ ਜਣੇ ਸੀ ਜੀ?
ਪਤਾ ਹੀ ਨਹੀਂ ਜੀ ਕਿੰਨੇ ਕੁ ਸੀਗੇ, ਹੋਣਗੇ ਕੋਈ ਪੰਜਾਹ ਸੱਠ ਜਾਣੇ ਉਹ ਤਾਂ।
ਤੁਸੀਂ ਘਰੇ ਹੈ ਨਹੀਂ ਸੀ?
ਨਾ ਜੀ, ਅਸੀਂ ਤਾਂ ਹੈ ਨਹੀਂ ਸੀਗੇ।
ਅੱਛਾ ਜੀ।
ਹਾਂ।
ਤੁਹਾਨੂੰ ਪਤਾ ਸੀ ਵੀ ਇਸ ਤਰ੍ਹਾਂ ਕਰਕੇ ਵੀ ਲੜਾਈ ਵਧੀ ਆ ਤੇ ਉਸ ਤੋਂ ਤੁਹਾਡੇ ਤੇ ਹਮਲਾ ਹੋ ਜਾਏਗਾ?
ਹਾਂ, ਸਾਨੂੰ ਪਤਾ ਸੀਗਾ ਜੀ ਸਾਡੇ ਤੇ ਵੀ ਹਮਲਾ ਕਰਨਗੇ ਇਹ।
ਓਕੇ।
ਹਾਂ।
ਨਾਲੇ ਤੁਸੀਂ ਆਣੇ ਅਸੀਂ ਲੜਾਈ ਦੇ ਵਿੱਚ ਹੈ ਨਹੀਂ ਸੀ?
ਲੜਾਈ ਦੇ ਵਿੱਚ ਤਾਂ ਹੈ ਨਹੀਂ ਸੀ ਬਾਈ, ਫਿਰ ਸਾਡਾ ਘਰ ਵਿੱਚ ਆ ਤੇ ਸਾਡਾ ਘਰ ਨੂੰ ਫਿਰ ਤਾਂ ਹੀ ਅੱਗ ਲਾ ਗਏ।
ਘਰ ਜਾਣੀ ਕਿ ਤੁਹਾਡਾ ਜਿਹੜਾ ਮੇਨ ਗੇਟ ਇੱਕ ਆ?
ਇੱਕ ਹੀ ਆ। ਹਾਂ, ਇੱਕ ਹੀ ਆ। ਹਾਂ।
ਹੂੰ
ਉਹ ਸਾਡੇ ਹਨਾ।
ਕਿਵੇਂ ਬਾਪੂ ਜੀ?
ਉਹ ਗੇ- ਪਾ- ਇਹਦੇ ਦਿਓਰ ਦਾ ਘਰ ਹੈ, ਉਹ ਕੰਧ ਕੱਢੀ ਕਰਕੇ ਬਚਤ ਹੋ ਗਈ ਉਹਦੀ।
ਅੱਛਾ ਜੀ।
ਪਤਾ ਲੱਗ ਗਿਆ ਇਹਨੂੰ ਵੀ ਅੱਡ ਹੈ ਇਹਨਾਂ ਦਾ, ਜੇ ਕੰਧ ਐ ਹੁੰਦੀ ਵਿਚਾਲੇ ਉਹਨੇ ਪਹਿਲੇ ਘਰੇ ਜਾਣਾ, ਸ਼ਾਇਦ ਘਰੇ ਆਉਂਦਾ ਹੀ ਨਹੀਂ ਸੀਗਾ।
ਠੀਕ ਹੈ। ਜਿਹੜੇ ਜਿਹੜੀ ਲੜਾਈ ਹੋਈ ਸੀ ਉਹ ਨਾਲ ਦੇ ਘਰ ਵਾਲਿਆਂ ਨੇ ਸੀ?
ਮੁੰਡਾ ਗਿਆ ਸੀ ਉਹਨਾਂ ਦਾ।
ਉਹਨਾਂ ਦਾ ਮੁੰਡਾ ਸੀਗਾ ਵਿੱਚ। ਤੇ ਜਿਹੜਾ ਨੁਕਸਾਨ ਆ ਉਹ ਕਿੰਨੇ ਘਰਾਂ ਦਾ ਕਰਕੇ ਗਏ ਇੱਥੇ?
ਇੱਥੇ ਜੀ ਅੱਠ ਘਰਾਂ ਦਾ।
ਅੱਠ ਘਰਾਂ ਦਾ?
ਹਾਂ, ਤੁਹਾਨੂੰ ਦਿਖਾਵਾਂਗੇ ਸਾਰੇ ਘਰ।
ਅੱਠਾਂ ਘਰਾਂ ਨੂੰ ਅੱਗ ਲਾ ਕੇ ਗਏ ਆ?
ਹਾਂ ਹਾਂ ਜੀ, ਬਹੁਤ ਬੁਰਾ ਹਾਲ ਆ।
ਉਹ ਬੰਦੇ ਕੋਈ ਨਸ਼ੇ ਪੱਤੇ ਵਾਲੇ ਸੀ ਜਾਂ ਕਿਵੇਂ ਸੀ?
ਨਸ਼ੇ ਪੱਤੇ ਵਾਲੇ ਹੋਣੇ ਜਿਹੜੇ ਰਾਤ ਨੂੰ ਐ ਕਰੀ ਗਏ ਜੀ।
ਹੂੰ। ਨਹੀਂ, ਤੁਹਾਡੇ ਪਿੰਡ ਦੇ ਹੀ ਆ ਇਹ ਤਾਂ?
ਹਾਂ ਜੀ, ਪਿੰਡ ਦੇ ਹੀ ਆ।
ਫਿਰ ਤਾਂ ਤੁਸੀਂ ਜਾਣਦੇ ਹੋਵੋਗੇ ਕਿਹੋ ਜਿਹਾ ਕਿਹੋ ਜਿਹਾ ਪਰਿਵਾਰ ਆ।
ਨਹੀਂ, ਰਾਤ ਨੂੰ ਜੀ ਕੋਈ ਨਹੀਂ ਨਿਕਲਿਆ, ਖੜਕਾ ਦੜਕਾ ਬਹੁਤ ਹੋਈ ਗਿਆ। ਉਹਨਾਂ ਨੇ ਅਧਿਆਂ ਦੇ ਵਿੱਚ ਪਾ ਕੇ ਪੈਟਰੋਲ ਬੰਬ ਵੀ ਬਣਾਏ ਆ।
ਅੱਛਾ
ਪੁਲਿਸ ਵਾਲੇ ਲੈ ਕੇ ਗਏ ਆ।
ਉਹ ਅਧੀਆਂ ਦੇ ਵਿੱਚ ਪੈਟਰੋਲ ਪਾ ਕੇ ਉਹ ਘਰ ਤੇ ਸਿੱਟੇ ਆ?
ਹਾਂਜੀ।
ਠੀਕ ਹੈ। ਇੱਧਰ ਇੱਧਰ ਸਾਹਮਣੇ ਦਿਖਾਈ ਵੀਰੇ, ਆ ਸਾਹਮਣੇ ਰਸੋਈ ਆ। ਇੱਧਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭੰਨ ਤੋੜ ਕੀਤੀ ਗਈ ਆ। ਤੇ ਆਹ ਸਾਹਮਣੇ ਦਰਵਾਜ਼ਾ ਜੋ ਲੋਹੇ ਦੀਆਂ ਜੋੜੀਆਂ ਲੱਗੀਆਂ ਹੋਈਆਂ ਨੇ, ਇਸ ਦੇ ਵਿੱਚ ਕੋਈ ਤੇਜ਼ ਤਾਰ ਹਥਿਆਰ ਜਿਵੇਂ ਕੁਝ ਵੱਜਿਆ ਹੁੰਦਾ ਇਸ ਤਰੀਕੇ ਦਾ ਨਜ਼ਰ ਆ ਰਿਹਾ। ਸਿਰਫ ਇਹ ਨਹੀਂ, ਇੱਧਰਲੇ ਪਾਸੇ ਵੀ ਜੇ ਤਸਵੀਰ ਆਉਂਦੀ ਤਾਂ ਵੀਰੇ ਅੱਗੋਂ ਵੀ ਦਿਖਾ ਦਿਓ ਕਿਸ ਤਰੀਕੇ ਦੇ ਨਾਲ ਇਹ ਫਰਿੱਜ ਭੰਨੀ ਹੋਈ ਹੈ, ਪਰ ਇਹ ਵਾਸ਼ਿੰਗ ਮਸ਼ੀਨ ਆ ਜਿਹਦੀ ਟੁੱਟ ਭੱਜ ਕੀਤੀ ਗਈ ਹੈ। ਮੈਂ ਪਰਲੇ ਪਾਸੇ ਜਿਹੜੇ ਇਹ ਤਾਂ ਹਜੇ ਛੱਤਾਂ ਤੇ ਡਾਟ ਸੀਗੀ ਤਾਂ ਕਰਕੇ ਬਚ ਗਿਆ, ਜਿਹਨੇ ਸਾਰੇ ਘਰ ਨੂੰ ਅੱਗ ਲਾਉਣ ਨੂੰ ਪਏ ਹੋਣਗੇ।
ਹਾਂਜੀ, ਆਹ ਵੇ ਤੁਹਾਡੇ ਸਾਹਮਣੇ ਡਿੱਗੀ ਜਾਂਦੇ ਅੱਗ ਨਾਲ।
ਜੀ। ਇਧਰ ਦਿਖਾ ਦਿਓ ਜੇ ਵੀਰੇ ਤਸਵੀਰ ਸਾਹਮਣੇ ਆ, ਹਲੇ ਵੀ ਧੂਆਂ। ਵੀਰੇ ਬਚ ਕੇ ਜਾਇਓ ਅੱਗੇ ਕਿਉਂਕਿ ਬੱਤਿਆਂ ਨੂੰ ਅੱਗ ਲੱਗੀ ਹੋਈ ਆ, ਧਿਆਨ ਦੇ ਨਾਲ।
ਨਾ ਕੋਈ ਸਿਰ 'ਚ ਵੱਜੇ।
ਬਾਈ ਜਦੋਂ ਤੁਹਾਡੇ ਘਰੇ ਵੜਿਆ, ਹਫਦਾ ਦਫੜੀ ਮੱਚੀ ਆ, ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਹੈ ਨਹੀਂ ਸੀਗੇ, ਹੈ ਨਹੀਂ ਸੀ।
ਪਿੰਡ 'ਚ ਹੈ ਨਹੀਂ ਸੀ ਜਾਂ ਪਾਸੇ ਸੀ?
ਪਾਸੇ ਸੀ, ਤਾਂ ਡਰਦੇ ਪਾਸੇ ਹੋ ਗਏ ਜੀ।
ਅੱਛਾ।
ਹਾਂ
ਜੀ। ਜੇ ਮੰਨ ਕੇ ਚਲੋ ਤੁਹਾਨੂੰ ਇਹ ਡਰ ਸੀ ਵੀ ਜੇ ਤੁਸੀਂ ਇੱਥੇ ਹੁੰਦੇ ਤਾਂ ਤੁਹਾਡਾ ਵੀ ਨੁਕਸਾਨ ਕਰਦੇ।
ਹਾਂ, ਮਾਰ ਦਿੰਦੇ। ਹਾਂ, ਸਾਨੂੰ ਵੀ ਮਾਰ ਦਿੰਦੇ।
ਕਿਸ ਗੱਲ ਪਿੱਛੇ ਸੀ?
ਲੜਾਈ ਕਿਹੜੀ ਗੱਲੋਂ ਹੋਈ ਆ?
ਤੁਹਾਨੂੰ ਦੱਸ ਤਾਂ ਦਿੱਤਾ ਜੀ, ਮੇਰੇ ਭਰਾ ਦਾ ਮੁੰਡਾ ਸੀਗਾ।
ਨਹੀਂ ਜੀ, ਭਰਾ ਦਾ ਮੁੰਡਾ ਤਾਂ ਸੀਗਾ, ਕੋਈ ਕਾਰਨ ਤਾਂ ਹੁੰਦਾ ਲੜਾਈ ਦਾ, ਕਿਸੇ ਨੂੰ ਗਾਲ ਕੱਢੀ?
ਸਾਡਾ ਤਾਂ ਲੱਲਾ ਖੱਖਾ ਹੀ ਹਣੀ ਜੀ ਇਹਦੇ ਵਿੱਚ।
ਅੱਛਾ ਜੀ, ਉਹ ਪਰਿਵਾਰ ਕਿੱਥੇ ਹੈ ਜਿਨ੍ਹਾਂ ਦਾ ਲੜਾਈ ਚ ਹੋਇਆ, ਜਿਨ੍ਹਾਂ ਦੇ ਪਰਿਵਾਰ ਚ ਲੜਾਈ ਹੋਈ ਸੀ? ਆ ਨਾਲ ਦਾ ਪਰਿਵਾਰ ਆ, ਆਜੋ ਉਧਰਲੇ ਪਾਸੇ ਪੁੱਛ ਲੈਨੇ ਆ। ਵਾਹਿਗੁਰੂ ਵਾਹਿਗੁਰੂ। ਕਿਵੇਂ ਬਾਪੂ ਜੀ?
ਇਹ ਤਿੰਨ ਭਾਈ ਐ।
ਅੱਛਾ ਜੀ।
ਇੱਕ ਤਾਂ ਉੱਧਰ ਰਹਿ ਗਿਆ, ਕੰਧ ਸੀ ਉਹਦੀ ਤਾਂ।
ਹਾਂਜੀ।
ਤੇ ਇੱਕ ਆ ਵਿਚਾਲੜਾ, ਇਹ ਵੱਡਾ ਹੈ, ਇਹ ਵੱਡਾ ਹੈ ਜਿਹਦਾ ਮੁੰਡਾ ਸੀ।
ਜਿਨ੍ਹਾਂ ਦਾ ਜਾਣੀ ਕਿ ਉਹ ਮੁੰਡੇ ਨਾਲ ਜਿਹਨਾਂ ਨਾਲ ਲੜਨ ਆਏ ਸੀਗੇ। ਓਕੇ, ਇਧਰਲੇ ਸਾਹਮਣੇ ਦਿਖਾਈ ਵੀਰੇ ਤਸਵੀਰ ਕਿਸ ਤਰੀਕੇ ਦੇ ਨਾਲ ਆ ਕੱਪੜੇ, ਪੂਰੇ ਘਰ ਨੂੰ ਹੀ ਅੱਗ ਲਾ ਦਿੱਤੀ। ਕੱਪੜੇ ਲੀੜਾ ਲੱਤਾ ਜੋ ਵੀ ਸਮਾਨ ਪਿਆ ਸੀ ਸਾਰਾ ਤੁਸੀਂ ਵੇਖ ਸਕਦੇ ਹੋ ਕਿ ਸੜ ਕੇ ਸਵਾਹ ਹੋ ਚੁੱਕਿਆ। ਬਈ ਇਹ ਮਾਲਕ ਕਿੱਥੇ ਘਰ ਦੇ? ਇਹ ਤੁਹਾਡੇ ਤੋਂ ਤੁਹਾਡਾ ਘਰ ਆ ਬਈ? ਬਈ ਕਾਰਨ ਕੀ ਸੀ, ਕਿਉਂ ਘਰ ਨੂੰ ਅੱਗ ਲਾ ਗਏ ਆ ਕੇ ਲੋਕ?
ਕਾਰਨ ਜੀ ਕੁਛ ਨਹੀਂ ਸੀ, ਉਹ ਉਹਨਾਂ ਦੇ ਹੋਈ ਸੀ ਲੜਾਈ।
ਅੱਛਾ ਜੀ।
ਮੁੰਡਾ ਉੱਠ ਗਿਆ ਛਡਾਉਣਾ ਤੇ ਉਸੇ ਉਸੇ ਕਾਰਨ ਹੀ ਉਹਦੇ ਖੱਤ ਪੈ ਗਏ ਉਹ।
ਤੁਹਾਡਾ ਮੁੰਡਾ ਉਹਨਾਂ ਦੀ ਲੜਾਈ 'ਚ ਜਾ ਵੜਿਆ, ਛਡਾਉਣ ਗਿਆ ਸੀ।
ਹਾਂ ਹਾਂ।
ਠੀਕ ਹੈ, ਬਸ ਉਹ ਕਹਿੰਦੇ ਵੀ ਸਾਨੂੰ ਛਡਾਇਆ ਕਾਹਤੋਂ?
ਹਾਂ, ਉਹ ਛਡਾਉਂਦੇ ਛਡਾਉਂਦੇ ਤੇ ਇਹ- ਇਹਨਾਂ ਦੇ ਮਾਰ ਕੇ ਛਡਾਉਣ ਵਾਲੇ ਦੇ।
ਅੱਛਾ ਜੀ।
ਤੇ ਮੁੜ ਕੇ ਇਸ ਗੱਲ ਤੋਂ ਗੁੱਸਾ ਵੱਧ ਗਿਆ ਬਸ।
ਓਕੇ, ਤੇ ਰਾਤ ਕਿੰਨੇ ਕ ਵਜੇ ਆ ਕੇ ਕਿੰਨੇ ਕ ਬੰਦੇ ਸੀਗੇ ਜਿਹੜੇ ਤਾਂ ਇਹ?
ਬੰਦੇ ਤਾਂ ਜੀ ਹੁਣ ਪਿੰਡ ਦੇ ਤਾਂ ਚਾਰ ਹੀ ਆ ਮੁੱਖ ਰੱਖਿਆ ਜੀ ਤਾਂ।
ਅੱਛਾ ਜੀ।
ਤੇ ਦੂਜੇ ਬੰਦੇ ਬਾਹਰੋਂ ਸੀ, ਉਹਨਾਂ ਦਾ ਪਤਾ ਹੀ ਕੋਈ ਨਹੀਂ ਕਿੰਨੇ ਕੁ ਸੀ।
ਓਕੇ, ਪਤਾ ਨਹੀਂ ਸੀ ਕਿੰਨੇ, ਕਿਉਂਕਿ ਕਾਫੀ ਜਿ- ਜਿਸ ਤਰੀਕੇ ਨਾਲ ਨੁਕਸਾਨ ਕੀਤਾ। ਇਹ ਸਿਰਫ ਭੰਨ ਤੋੜ ਕੀਤੀ ਆ ਜਾਂ ਕੋਈ ਹੋਰ ਸਮਾਨ ਚੱਕ ਕੇ ਵੀ ਚੋਰੀ ਵੀ ਕੀਤਾ ਗਿਆ?
ਸਮਾਨ ਜੀ ਦੋ ਲੱਖ ਤਾਂ ਰੁਪਈਆ ਸੀ।
ਅੱਛਾ।
ਤੇ ਦੋ ਤੋਲੇ ਸੋਨੇ ਦੇ ਸੀ।
ਹੁਣ ਲੋਕ ਕਹਿਣਗੇ ਕਿ ਗਰੀਬ ਪਰਿਵਾਰ ਦੇ ਘਰੇ ਦੋ ਲੱਖ ਰੁਪਇਆ ਕੈਸ਼ ਕਿੱਥੋਂ ਆ ਗਿਆ?
ਤੇ ਸੀਰੀ ਲੱਗਦੇ ਆ ਜੀ ਅਸੀਂ।
ਜੀ।
ਤੇ ਬੱਕਰੀਆਂ ਸੀ ਦਸ।
ਅੱਛਾ ਜੀ, ਬੱਕ ਬੱਕਰੀਆਂ ਖੋਲ ਕੇ ਲੈ ਗਏ?
ਬੱਕਰੀਆਂ ਵੀ ਲੈ ਗਏ ਹਾਂ।
ਤੇ ਸੋਨਾ ਕਿੰਨਾ ਦੱਸ ਰਹੇ ਹੋ?
ਦੋ ਅ- ਸੀਗਾ ਤੋਲੇ।
ਦੋ ਤੋਲੇ ਸੋਨਾ ਚੱਕ ਕੇ ਲੈ ਗਏ।
ਹਾਂ।
ਅੱਛਾ।
ਤੇ ਢੋਲੀਆਂ ਢਾਲੀਆਂ ਸੀ ਸਨੇ ਨਾਲ ਸਾਰੀਆਂ ਲੈ ਗਏ ਅੱਗ ਮਚਾ ਕੇ।
ਓਕੇ, ਤੁਹਾਡੇ ਪਰਿਵਾਰ ਚ ਕੌਣ ਕੌਣ, ਕਿੰਨੇ ਮੈਂਬਰ ਹੋ ਤੁਸੀਂ?
ਅਸੀਂ ਜੀ ਚਾਰ ਅ, ਪੰਜ ਅਸੀਂ, ਇੱਕ ਗੁੱਡੀ ਤਾਂ ਵਿਆਹੀ ਹੈ, ਚਾਰ ਹੀ ਰਹਿ ਗਏ।
ਓਕੇ।
ਦੋਵੇਂ ਜੀ ਇਹ ਜੀ ਦੋ ਮੁੰਡੇ ਆ।
ਤੇ ਤੁ- ਤੁਹਾਡਾ ਬੇਟਾ ਲੜਾਈ ਦੇ ਵਿੱਚ ਸੀ, ਤੁਹਾਡੇ ਘਰੇ ਆ ਗਏ, ਠੀਕ ਹੈ, ਪਰ ਸੱਤ ਘਰਾਂ ਤੇ ਹੋਰ ਵੀ ਕਹਿੰਦੇ ਨੁਕਸਾਨ ਕਰਕੇ ਗਏ ਆ।
ਤੇ ਉਹ ਫਿਰ ਜੀ ਹੁਣ ਜਿਵੇਂ ਜਿਵੇਂ ਬੰਦੇ ਵਿੱਚ ਸੀਗੇ
ਜਿਹੜੇ ਜਿਹੜੇ ਨਾਲ ਸੀਗੇ ਸਾਰਿਆਂ ਦੇ ਨੁਕਸਾਨ ਕਰਕੇ ਗਏ।
ਸਾਰਿਆਂ ਦੇ ਕਰ ਗਏ।
ਜੀ। ਤੇ ਪ- ਪੰਜਾਬ ਪੁਲਿਸ ਆਈ, ਮੌਕਾ ਵੇਖ ਕੇ ਗਈ ਹੈ?
ਦੋ ਆਏ ਸੀ ਜੀ।
ਅੱਛਾ, ਮੁਲਾਜ਼ਮ ਆਏ ਸੀ।
ਹਾਂ, ਜਾਂ ਸਰਪੰਚ ਸੀ ਪਿੰਡ ਦਾ।
ਅੱਛਾ ਜੀ।
ਜਾਂ ਮੈਂਬਰ ਸੀ।
ਹੂੰ।
ਹੋਰ ਬੰਦਾ ਕੋਈ ਨਹੀਂ ਸੀ।
ਓਕੇ, ਤੇ ਕੀ ਕੀ ਕਾਰਵਾਈ ਕਰਕੇ ਗਏ ਆ, ਕੀ ਕੁਝ ਉਹ ਸਬੂਤ ਇਕੱਠੇ ਕੀਤੇ ਆ, ਹੋਰ ਕੁਝ ਬਰਾਮਦ ਕੀ ਹੋਇਆ? ਕੋਈ ਹਥਿਆਰ ਵੀ ਸੀ ਕੋਈ?
ਕੀ ਦੱਸਾਂ ਉਹਨਾਂ ਕੋਲੇ?
ਹਾਂਜੀ।
ਉਹਨਾਂ ਕੋਲ ਤਾਂ ਫਿਰ ਆਹ ਵੇਖੋ ਜੀ ਸਾਰਾ ਕੁਛ ਹੀ ਸੀ, ਚਲੋ ਆ ਭੰਨਿਆ ਤੋੜਿਆ ਪਿਆ।
ਨਹੀਂ, ਇੱਥੋਂ ਬਰਾਮਦ ਹੋਇਆ ਪੁਲਿਸ ਨੂੰ ਕੁਝ?
ਇੱਥੋਂ ਲੈ ਕੇ ਦੋ ਕਿਰਪਾਨਾਂ ਤੇ ਕੱਪ ਆਇਆ।
ਅੱਛਾ, ਉਹ ਪੰਜਾਬ ਪੁਲਿਸ ਲੈ ਗਈ ਦੋ ਕਿਰਪਾਨਾਂ ਤੇ ਇੱਕ ਕਾਪਾ ਸੀਗਾ।
ਹਾਂ।
ਬਾਈ ਇੱਕ ਦੱਸੀ ਜਾਂਦਾ ਸੀ, ਕਹਿੰਦਾ ਉਹਨਾਂ ਨੇ ਪੈਟਰੋਲ ਬੰਬ ਬਣਾ ਬਣਾ ਕੇ ਸਿੱਟੇ।
ਹਾਂ ਹਾਂ, ਪੁਲਿਸ ਵਾਲੇ ਉਹ ਲੈ ਗਏ ਆ ਕੇ, ਇੱਕ ਦੋ ਵੱਧ ਗਏ ਜੋ ਉੱਥੋਂ।
ਅਧੀਏ ਪਏ ਸੀਗੇ ਉਹ।
ਹਾਂ, ਲਿਫਾਫੇ 'ਚ ਪਾ ਕੇ ਲੈ ਗਏ ਉਹ।
ਓਕੇ।
ਆਹ ਦੇਖ ਲਓ ਪੂਰਾ ਪਿੰਡ ਘਰ ਵਿੱਚ ਕਿਸ ਤਰੀਕੇ ਦੇ ਨਾਲ ਇਕੱਠਾ ਹੋਇਆ। ਬਾਈ ਜਿਹੜੇ ਦੂਸਰੇ ਘਰ ਆ ਉਹ ਨਾਲ ਹੀ ਆ ਜਾਂ ਅੱਗੇ ਪਿੱਛੇ ਆ? ਉਹ ਅਗਲੇ ਪਾਸੇ ਆ। ਉਸ ਘਰ ਦੀਆਂ ਤਸਵੀਰਾਂ ਵੀ ਮੈਂ ਚਾਹਾਂਗਾ ਕਿ ਜ਼ਰੂਰ ਵਿਖਾ ਦਈਏ ਕਿ ਤੀਜੇ ਘਰ ਦੀ ਇਹ ਤਸਵੀਰ ਆ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਭੰਨ ਤੋੜ ਤੇ ਅੱਗ ਲਾਈ ਗਈ ਆ। ਬਾਪੂ ਜੀ, ਇਹ ਤੁਹਾਡਾ ਘਰ ਆ?
ਹਾਂਜੀ, ਇਹ ਸਾਡਾ ਘਰ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਸ਼ਨ ਸਿੰਘ ਹੈ ਜੀ।
ਜੀ ਬਾਪੂ ਜੀ, ਇਹ ਨੁਕਸਾਨ ਕਿਹੜੀ ਗੱਲੋਂ ਹੋਇਆ, ਅਸਲ ਲੜਾਈ ਕਿਹੜੀ ਗੱਲ ਤੋਂ ਹੋਈ, ਉਹ ਕੋਈ ਖੁੱਲ ਕੇ ਨਹੀਂ ਦੱਸ ਰਿਹਾ।
ਹਾਂ ਜੀ ਹਾਂ, ਨ- ਨਹੀਂ ਖੁੱਲ ਕੇ ਦੱਸਦੇ, ਪਰ ਮੈਂ ਦੱਸਦਾ।
ਜੀ।
ਇਹ ਜਿਹੜੇ ਨਸ਼ਿਆਂ ਵਾਲੇ ਮੁੰਡੇ ਆ, ਇਹ ਨ- ਨਸ਼ਾ ਚਿੱਟਾ ਵੇਚਦਾ ਮੁੰਡਾ ਇਹ।
ਹੂੰ
ਇਦੋਂ ਪਹਿਲਾਂ ਇਹਨੇ ਵੀਹ ਪੱਚੀ ਮੁੰਡੇ ਖਰਾਬ ਕਰਤੇ।
ਅੱਛਾ।
ਤੇ ਅ, ਬਹੁਤ ਜ਼ਿਆਦਾ ਇਹਨੇ ਕ- ਘਰ ਪ- ਪੱਟ ਕੇ ਖਰਾਬ ਕਰਤੇ ਇਸ ਬੰਦੇ ਨੇ।
ਹੂੰ ਹੂੰ
ਤੇ ਹੁਣ ਤਾਂ- ਹੁਣ ਜਿੱਦਾਂ ਲੜਾਈ ਹੁੰਦੀ ਹੈ, ਮੇਰੇ ਮੁੰਡੇ ਦਾ ਨਾਂ ਹੈ ਰਣਜੀਤ ਸਿੰਘ ਤੋਂ ਗਿਆ ਸੀ, ਸਿਰਫ ਉਹਦਾ ਛਡਾਉਣ ਹੀ ਗਿਆ ਸੀ, ਲੜਨ ਨਹੀਂ ਗਿਆ ਸੀਗਾ।
ਹੂੰ ਜੀ। ਅੱਛਾ ਜੀ।
ਜਦੋਂ ਛਡਾਉਣ ਗਿਆ ਸੀਗਾ ਤਾਂ ਕੋਲੇ ਉਹਦੇ ਬ- ਬਰਾਬਰ ਉਹਦਾ ਪਿਓ ਖੜਾ ਸੀ, ਫੂਲਾ ਸਿੰਘ।
ਹੂੰ ਹੂੰ
ਜੋ ਫੂਲਾ ਸਿੰਘ ਕੋਲੇ ਖੜਾ ਸੀ ਤਾਂ ਫੂਲਾ ਸਿੰਘ ਮੇਰੇ ਮੁੰਡੇ ਦੇ ਆਂਦਾ ਕਿ ਮਾਰ ਮਾਰਦਾ ਇਹਦੇ, ਤੋਂ ਉਹਨੇ ਤਿੰਨ ਚਾਰ ਕਿਰਪਾਨਾਂ ਮੇਰੇ ਲੱਤ ਤੇ ਮਾਰੀਆਂ।
ਤੁਹਾਡੇ ਮੁੰਡੇ ਦੇ?
ਸਰ ਮੇਰੇ ਮੁੰਡੇ ਦੇ।
ਹੂੰ
ਅਹ ਚਿੱਟੇ ਤਾਂ ਸਾਰੇ ਖਾਂਦੇ ਆ ਇਹ।
ਅੱਛਾ।
ਜੇ ਜਿੰਨੇ ਮੁੰਡੇ ਨੂੰ ਬ- ਬਰਬਾਦ ਕਰਤਾ ਸਾਡਾ ਇਹ ਜਿਹੜਾ ਨਗਰ ਹੈ ਇਸ ਬ- ਇਸ ਬੰਦੇ ਨੇ।
ਇੱਥੇ ਕੋਈ ਮੀਟਿੰਗ ਮੂਟਿੰਗ ਰੱਖੀ ਗਈ ਸੀ ਭਾਈ ਚਿੱਟੇ ਵਾਲਿਆਂ ਨੂੰ ਬੰਦ ਕਰਨਾ, ਕੋਈ ਇਦਾਂ ਵੀ ਮੈਂ ਗੱਲ ਸੁਣ ਰਿਹਾ?
ਇਹ ਤਾਂ ਜੀ ਹੁਣ ਅੱਜ ਹੋਕਾ ਤਾਂ ਦਵਾਇਆ ਵੀ ਇਹ ਇਹ ਤੇ ਕੰਟਰੋਲ ਕਰਨਾ ਆਪਾਂ ਸਾਰੇ ਪਿੰਡ ਨੇ।
ਹੂੰ
ਜੇ ਅਸੀਂ ਨਾ ਕੰਟਰੋਲ ਕਰਿਆ ਤੇ ਅੱਜ ਤਾਂ ਉਹ ਸਾਡੇ ਘਰ ਬਰਬਾਦ ਕਰੇ ਇਹਨੇ- ਇਸ ਬੰਦੇ ਨੇ, ਤੇ ਕੱਲ ਨੂੰ ਹੋਰ ਵੀ ਦਸ ਘਰਾਂ ਨੂੰ ਅ, ਖੱਜਲ ਖੁਆਰ ਕਰ ਸਕਦਾ ਇਹ।
ਹੂੰ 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 ਤੁਸੀਂ ਕੋਈ ਰੋਕਦੇ ਸੀ ਚਿੱਟਾ ਚੁੱਟੇ ਤੋਂ ਵੀ ਭਾਈ ਨਾ ਉਹ ਕਰੋ, ਆਹ ਕੰਮ ਕਰੋ?
ਹਾਂ ਜੀ, ਅਸੀਂ ਸ- ਸਾਡਾ ਤਾਂ ਪੂਰਾ ਇਸ ਗੱਲ ਦੇ ਵਿੱਚ ਧਿਆਨ ਹੈ ਵੀ ਇਹ ਚਿੱਟੇ ਕ- ਕੱਜ ਹੁਣ ਮੰਨ ਕੇ ਚੱਲੋ ਵੀ ਇਹ ਦਸ ਮੁੰਡੇ ਖਰਾਬ ਕਰਤੇ ਇਹ ਬੰਦੇ ਨੇ, ਵੀਹ ਪੱਚੀ ਇਹਨੇ ਘ- ਘਰ ਪੱਟ ਕੇ ਬਰਬਾਦ ਕਰਤੇ ਨੇ।
ਹੂੰ ਅੱਛਾ।
ਇਹ ਇਹ ਖਾ ਖਾ ਚਿੱਟੇ ਤੋਂ ਅਕਸਰ ਤਾਂ ਲੋੜ ਤਾਂ ਆਪਣੇ ਆਪ ਤੇ ਤੇ ਹੀ ਪੈਣਾ ਨਾ।
ਹੂੰ
ਤੇ ਸਾਡਾ ਹੱਕ ਆ ਤੇ ਵੀ ਚਿੱਟਿਆਂ ਤੋਂ ਰੁਕ ਗਏ ਅਸੀਂ।
ਇਹ ਇਹ ਲੜਾਈ ਤਾਂ ਵਧੀਆ ਵੀ ਤੁਸੀਂ ਰੋਕਦੇ ਸੀਗੇ?
ਹਾਂ, ਅਸੀਂ ਰੋਕਦੇ ਸੀਗੇ।
ਉਹ ਕਹਿੰਦੇ ਵੀ ਸਾਨੂੰ ਰੋਕਿਆ ਕਿਉਂ?
ਸਾਨੂੰ ਰੋਕਿਆ ਕਿਉਂ?
ਪਰ ਜਿਵੇਂ ਪਰ ਆਪ- ਆਪ ਸਰਕਾਰ ਕਹਿੰਦੀ ਵੀ ਅਸੀਂ ਤਾਂ ਨਸ਼ਾ ਬੰਦ ਕਰਤਾ, ਐਂ ਕਰਤਾ, ਸਰਕਾਰਾਂ ਤਾਂ ਇਹ ਕਹੀ ਕਹੀ ਜਾਂਦੀਆਂ ਕਿ ਅਸੀਂ ਤਾਂ ਨਸ਼ੇ ਤੇ ਰੋਕ ਬਹੁਤ ਲਾਈ ਬੈਠੇ ਆ।
ਨਾ, ਅਸੀਂ ਤਾਂ ਹਲੇ ਤਾਂ ਵਾਧੂ ਕਰਤੇ ਨਸ਼ੇ।
ਹੂੰ
ਜੇ ਵਾਧੂ ਨਾ ਹੁਣ ਰਾਤ ਇਹ ਨਹੀਂ ਪਤਾ ਵੀ ਸੌ ਬੰਦਾ ਸੀ ਕਿ ਦੋ ਸੌ ਸੀ ਕਿ ਕਿੰਨਾ ਸੀ, ਰੱਬ ਜਾਣਦਾ। ਅਸੀਂ ਤਾਂ ਡਰਦੇ ਮਾਰੇ ਕਿਸੇ ਦੇ ਘਰੇ ਜਾ ਕੇ ਭਰਾਵਾ ਪੈ ਗਏ।
ਹੂੰ
ਅਸੀਂ ਜਾਨ ਬਚਾਈ ਆ ਉਹਦੀ, ਤੇ ਜੇ ਅਸੀਂ ਨਾ ਨਾ ਜਾਂਦੇ ਸਾਨੂੰ ਵੀ ਮਾਰ ਦੇਣਾ ਸੀ।
ਹੂੰ ਤੁਹਾਨੂੰ ਕਿਸੇ ਬੰਦੇ ਵੱਲੋਂ ਸੁਚੇਤ ਕਰ ਦਿੱਤਾ ਗਿਆ ਵੀ ਭਾਈ ਆਸੇ-ਪਾਸੇ ਹੋ ਜਾਓ, ਇਦਾਂ ਵਾਰਦਾਤ ਹੋਊਗੀ?
ਇੱਥੇ ਮਰਿਆ ਪਿਆ ਨੂੰ ਸਾਨੂੰ ਚੱਕ ਲੈਂਦੇ ਸੀ। ਇਸ ਜਿਹੜਾ ਬੰਦਾ ਸਾਡੇ ਘਰ ਸਾੜ ਕੇ ਗਿਆ, ਇਸੇ ਬੰਦੇ ਨੇ ਪਹਿਲਾਂ ਦੱਸਿਆ ਸੀਗਾ ਇਸ ਵੇਲੇ।
ਹਾਂ, ਅੱਛਾ ਜੀ।
ਵੀ ਤੁਹਾਡੇ ਘਰਾਂ ਨੂੰ ਮੈਂ ਅੱਗ ਲਾਉਂਗਾ।
ਅੱਛਾ।
ਉਹ ਤਾਂ ਅਸੀਂ ਡਰ ਗਏ ਵੀ ਹੋ ਸਕਦਾ ਵੀ ਅੱਗ ਲਾ ਹੀ ਦੇਵੇ।
ਹੂੰ
ਤੇ ਜਦੋਂ ਅਸੀਂ ਨ- ਕ- ਘਰੋਂ ਨ- ਨ- ਉੱਠ ਗਏ ਤੋਂ ਦਸ ਗਿਆਰਾਂ ਵਜੇ ਤੇ ਤਾਂ ਸੱਦ ਕੇ ਬਾਹਰੋਂ ਮੁੰਡੇ ਦੋ ਸੌ ਸੱਦਿਆ ਸੱਦਿਆ ਕਿ ਸੌ ਦਾ ਸੱਦਿਆ, ਰੱਬ ਜਾਣਦਾ ਇਸ ਗੱਲ ਨੂੰ।
ਹੂੰ
ਤੇ ਸਾਡੇ ਘਰਾਂ ਨੂੰ ਅੱਗ ਅੱਗ ਲਾਤੀ।
ਜਦੋਂ ਤੁਹਾਨੂੰ ਇਹ ਸ਼ਾਮ ਨੂੰ ਆ ਕੇ ਇਹ ਕਹਿ ਗਿਆ ਵੀ ਭਾਈ ਮੈਂ ਤੁਹਾਡੇ ਘਰ ਨੂੰ ਅੱਗ ਲਾ ਦੂੰ, ਤੁਸੀਂ ਕੋਈ ਪੰਚਾਇਤ ਨਹੀਂ ਸੱਦੀ, ਕੋਈ ਪੁਲਿਸ ਇਨਕੁਆਰੀ, ਤੁਸੀਂ ਰਿਪੋਰਟ ਲਿਖਾ ਦਿੰਦੇ ਭਾਈ ਸਾਨੂੰ ਧਮਕੀ ਆਈ ਹੈ।
ਸਾਡੇ ਸਰਪੰਚ ਹੈ ਬੰਤਾ, ਮੈਨੂੰ ਪੰਜ ਦਿਨ ਹੋ ਗਏ ਜਾਂਦੇ ਨੂੰ ਉਹਦੇ ਕੋਲੇ।
ਅੱਛਾ।
ਮੈਂ ਉਹਦੇ ਕੋਲ ਆਖਿਆ ਮੈਂ ਬਾਈ ਯਾਰ ਸਾਡਾ ਸਮਝੌਤਾ ਕਰਾ ਦੇ, ਮਰ ਜਾਣਗੇ ਇਹ, ਜਾਂ ਮੇਰੇ ਸਾਡੇ ਮੁੰਡੇ ਨੂੰ ਜੇਲ੍ਹ 'ਚ ਹੀ ਫੜਾ ਦੇ, ਭਾਵੇਂ ਸੱਚੇ ਆ ਜਾਂ ਝੂਠੇ ਕੁਛ ਵੀ ਹੈ, ਤੇ ਲੜਾਈ ਦਾ ਟਿਕੇ।
ਹਾਂ, ਹੂੰ ਹੂੰ ਹੂੰ
ਤੇ ਇੱਥੋਂ ਤੱਕ ਇਹ ਗੱਲ ਹੀ ਨਹੀਂ ਪਹੁੰਚੀ ਪਹੁੰਚੀ ਪਹੁੰਚਦੀ ਸੀ ਜੇ ਬੰਦਾ ਇਹ ਗੱਲ ਇਹ ਇਸ ਗੱਲ ਨੂੰ ਕਰ ਦਿੰਦਾ।
ਹੂੰ ਵੀ ਸਰਪੰਚ ਸਰਪੰਚ ਨੇ ਤੁਹਾਡੀ ਗੱਲ ਨਹੀਂ ਸੁਣੀ,
ਮੰਨ ਕੇ ਚੱਲੋ ਗੱਲ ਹੀ ਨਹੀਂ ਸੁਣੀ।
ਹੂੰ
ਮੇਰੇ ਦੇ ਖਿਲਾਫ ਵੀ ਹੋਊਗਾ ਹੁਣ ਸਰਪੰਚ।
ਹੂੰ
ਜਦੋਂ ਇਹ ਇੰਨੀਆਂ ਗੱਲਾਂ ਕਰਤੀਆਂ। ਤੇ ਇੱਕ ਹੁਣ ਅੱਜ ਅੱਜ ਹੁਣ ਪੁਲਿਸ ਵੀ ਆ ਗਈ, ਅੱਜ ਹੁਣ ਸਾਰੇ ਮਹਿਕਮੇ ਤੁਰੇ ਆਉਂਦੇ ਆ, ਸਾਡੇ ਜਦੋਂ ਘਰ ਹੀ ਬਰਬਾਦ ਹੋ ਗਏ, ਹੁਣ ਕੋਈ ਆਵੇ ਨਾ ਆਵੇ।
ਹੂੰ ਪਹਿਲਾਂ ਕਿਸੇ ਨੇ ਗੱਲ ਨਹੀਂ ਸੁਣੀ, ਜੀ।
ਪਹਿਲਾਂ ਸਾਡੀ ਗੱਲ ਨਹੀਂ ਸੁਣੀ ਕਿਸੇ ਨੇ
ਇੱਥੇ ਹੋਰ ਵੀ ਆ ਬਾਈ ਪਿੰਡ ਵਾਲੇ, ਬਾਈ ਹੋਰ ਵੀ ਤੁਹਾਡੇ ਘਰਾਂ ਦਾ ਕਿਹਦਾ ਨੁਕਸਾਨ ਹੋਇਆ ਹੋਰ? ਅੱਛਾ, ਅਗਲੇ ਪਾਸੇ ਆ ਜੋ ਆਪਾਂ ਚੌਥੇ ਘਰੇ ਚੱਲਦੇ ਆ। ਆ ਆ ਦੇਖ ਸਕਦੇ ਹੋ ਕਿ ਵਾਸ਼ਿੰਗ ਮਸ਼ੀਨ ਕਿਸ ਤਰੀਕੇ ਨਾਲ ਭੰਨੀ ਗਈ ਹੈ। ਇਹ ਪੂਰੇ ਜਿੰਨੇ ਵੀ ਘਰਾਂ ਦਾ ਨੁਕਸਾਨ ਹੋਇਆ ਇਸੇ ਤਰੀਕੇ ਨਾਲ ਹੋਇਆ। ਘਰ ਦੇ ਵਿੱਚ ਕੋਈ ਵੀ ਵਰਤਣਯੋਗ ਚੀਜ਼ ਨਹੀਂ ਛੱਡੀ ਗਈ। ਘਰ ਦੇ ਵਿੱਚ ਇੱਥੋਂ ਤੱਕ ਕਿ ਬਿਜਲੀ ਆਉਣ ਵਾਲੀਆਂ ਤਾਰਾਂ, ਬਿਜਲੀ ਜਿੱਥੋਂ ਘਰ ਚ ਆਉਂਦੀ ਸੀ ਮੇਨ ਸਪਲਾਈ, ਉਹ ਵੀ ਡਿਸਕਨੈਕਟ ਕੀਤੀ ਗਿਆ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆ ਸਾਹਮਣੇ ਤਸਵੀਰ ਦਿਖਾ ਦੀ ਵੀਰੇ, ਸਾਰਾ ਢੋਲੀ ਵਿੱਚੋਂ ਆਟਾ ਖਿਲਰਿਆ ਹੋਇਆ, ਪੂਰਾ ਘਰ ਤਹਿਸ ਨਹਿਸ ਕਰ ਦਿੱਤਾ ਗਿਆ। ਉੱਪਰ ਲੈਂਟਰ ਆ ਕੇ ਬਾਈ ਡਾਟਾ। ਓਕੇ, ਵਾਹਿਗੁਰੂ ਵਾਹਿਗੁਰੂ। ਪ੍ਰਸ਼ਾਸਨ ਇਸ ਸਮੇਂ ਮੌਕਾ ਵੇਖਣ ਆਇਆ ਹੋਇਆ ਹੈ, ਕੀ ਕਾਰਵਾਈ ਹੁੰਦੀ ਹੈ? ਮੈਮ, ਕੀ ਲੱਗ ਰਿਹਾ ਇਹ ਜਿਵੇਂ ਪਿੰਡ ਵਾਲੇ ਦੱਸ ਰਿਹਾ ਕਿ ਨਸ਼ੇ ਵਾਲੇ ਸੀ ਜਾਂ ਕੋਈ ਲੜਾਈ ਝਗੜੇ ਦਾ ਮਾਮਲਾ ਸੀ?
ਇਹ ਨਾ ਆਪਸ ਵਿੱਚ ਦੀ ਰਿਸ਼ਤੇਦਾਰੀ ਹੈ ਜੀ ਇੱਕ ਦੂਸਰੇ ਦੇ। ਇਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਆਪਸ ਵਿੱਚ ਦੀ ਸਰੀਕਾ ਕਬੀਲਾ ਇਹ। ਇਹਨਾਂ ਦੇ ਕੋਈ ਦੋ ਤਿੰਨ ਦਿਨ ਪਹਿਲਾਂ ਕੋਈ ਆਪਸ ਵਿੱਚ ਦੀ ਪਹਿਲਾਂ ਵੀ ਕੋਈ ਤੂੰ ਤੂੰ ਮੈਂ ਮੈਂ ਹੋਈ ਸੀ ਜੀ। ਉਹਦੇ ਸਬੰਧ ਦੇ ਵਿੱਚ ਇਹਨਾਂ ਦਾ ਕੋਈ ਇੱਕ ਕੁਲਦੀਪ ਸਿੰਘ ਵਗੈਰਾ ਕੋਈ ਪਹਿਲਾਂ ਦਾਖਲ ਵੀ ਸੀਗਾ ਹਸਪਤਾਲ ਦੇ ਵਿੱਚ, ਉਹਨਾਂ ਨੇ ਪਰ ਸਾਡੇ ਕੋਲ ਪੁਲਿਸ ਕੋਲ ਕੋਈ ਬਿਆਨ ਨਹੀਂ ਲਿਖਾਏ ਸੀਗੇ। ਹੁਣ ਇਹਨਾਂ ਦੇ ਦੱਸਣ ਮੁਤਾਬਕ ਕੋਈ ਰਾਤ ਗਿਆਰਾਂ ਵਜੇ ਤੋਂ ਡੇਢ ਵਜੇ ਤੱਕ ਇਹਨਾਂ ਦੀ ਪਹਿਲਾਂ ਆਪਸ ਵਿੱਚ ਦੀ ਕੋਈ ਲੜਾਈ ਝਗੜਾ ਹੋਇਆ ਜੀ। ਉਸ ਤੋਂ ਬਾਅਦ ਉਹ ਆ ਕੇ ਜਿਹੜੇ ਜਿਨ੍ਹਾਂ ਦੇ ਇਹਨਾਂ ਨੇ ਇਸ ਵੇਲੇ ਦੋਸ਼ੀਆਂ ਦੇ ਸਾਨੂੰ ਨਾਂ ਲਿਖਾਏ, ਰੇਸ਼ਮ ਸਿੰਘ ਵਗੈਰਾ, ਲਵਪ੍ਰੀਤ ਸਿੰਘ, ਹਰਵਿੰਦਰ ਸਿੰਘ, ਧਨਪ੍ਰੀਤ, ਜੀਵਨ, ਪਿੰਕਾ ਵਗੈਰਾ, ਇਹਨਾਂ ਦੇ ਕਾਫੀ ਜਾਣੇ ਇਕੱਠੇ ਹੋ ਕੇ ਇਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਅੱਗ ਲਾਤੀ
ਜੀ। ਇਹ ਇਹ ਸੁਣਨ ਵਿੱਚ ਇਹ ਵੀ ਆਉਂਦਾ ਕਿ ਇਹ ਉਹ ਜਿਹੜੇ ਬੰਦੇ ਸੀ ਜਿਹੜੇ ਦੋਸ਼ੀ ਆ ਉਹ ਚਿੱਟਾ ਵਗੈਰਾ ਵੇਚਦੇ ਸੀ ਤੇ ਇਹ ਰੋਕਦੇ ਸੀ, ਇਸ ਕਰਕੇ ਹਮਲਾ ਕੀਤਾ ਗਿਆ।
ਇਹ ਆਪਸ ਵਿੱਚ
ਜੀ
ਇਹਨਾਂ ਦੇ ਇਹਨਾਂ ਦੇ ਦੱਸਣ ਮੁਤਾਬਕ ਇਹ ਗੱਲ ਹੈਗੀ ਹੈ ਜੀ ਵੀ ਉਹ ਨਸ਼ੇ ਦੇ, ਉਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਜੀ ਵੀ ਉਹ ਨਸ਼ੇ ਦੇ ਆਦੀ ਹੈਗੇ ਬੱਚੇ ਜਿਹੜੇ ਜਿਨ੍ਹਾਂ ਨੇ ਇਹਨਾਂ ਦੇ ਆਪਸ ਵਿੱਚ ਪਹਿਲਾਂ ਲੜਾਈ ਹੋਈ ਹੈ ਜੀ।
ਹੂੰ
ਹਾਂਜੀ, ਉਹਦੇ ਸੰਬੰਧ ਦੇ ਵਿੱਚ ਫਿਰ ਇਦੋਂ ਇਦਾਂ ਦੇ ਅੱਗੇ ਇਹਨਾਂ ਦੀ ਲੜਾਈ ਵੱਧ ਗਈ ਜੀ ਇਸ ਤੋਂ ਬਾਅਦ।
ਜੀ।
ਹਾਂਜੀ।
ਕੀ ਪ੍ਰਸ਼ਾਸਨ ਹੁਣ ਇਹ ਨਸ਼ੇ ਤੇ ਠੱਲ ਪਾਊਗਾ ਕਿ ਲੋਕਾਂ ਨੂੰ ਰਾਹਤ ਮਿਲੂਗੀ? ਕਿਉਂਕਿ ਇਹ ਕਹਿੰਦੇ ਪਹਿਲਾਂ ਸਾਡੀ ਕਿਸੇ ਨੇ ਗੱਲ ਹੀ ਨਹੀਂ ਸੁਣੀ।
ਸਾਡੇ ਵੱਲੋਂ ਹਰ ਇੱਕ ਤਰ੍ਹਾਂ ਦੀ ਨਸ਼ੇ ਦੇ ਸੰਬੰਧ ਦੇ ਵਿੱਚ ਬੰਦ ਕਰਾਉਣ ਸੰਬੰਧੀ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਖੁਦ ਵੀ ਪਿੰਡਾਂ ਦੇ ਵਿੱਚ ਆਉਂਦੇ ਹਾਂ, ਸਾਡੇ ਸੰਪਰਕ ਪ੍ਰੋਗਰਾਮ ਵੀ ਚੱਲਦੇ ਹੈਗੇ, ਅਸੀਂ ਇਹਨਾਂ ਨੂੰ ਅਵੇਅਰ ਵੀ ਕਰਦੇ ਹਾਂ।
ਜੀ।
ਸਾਡੀਆਂ ਪਿੰਡਾਂ ਦੇ ਵਿੱਚ ਇੱਕ ਕਮੇਟੀਆਂ ਵੀ ਬਣਾਈਆਂ ਹੋਈਆਂ ਵੀ ਸਾਨੂੰ ਜਿਹੜੇ ਲੋਕ ਨਸ਼ਾ ਕਰਦੇ ਆ ਸਾਨੂੰ ਉਹਨਾਂ ਬਾਰੇ ਦੱਸਿਆ ਜਾਵੇ, ਜਿਹੜੇ ਕਰਦੇ ਆ ਉਹਨਾਂ ਨੂੰ ਬਚਾਇਆ ਜਾ ਸਕਦਾ, ਜਿਹੜੇ ਵੇਚਦੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ
ਜੀ। ਕਿ ਹੁਣ ਇਹਨਾਂ ਪਰਿਵਾਰਾਂ ਦਾ ਜਿੰਨਾ ਨੁਕਸਾਨ ਹੋਇਆ, ਕੋਈ ਇਹਨਾਂ ਦੀ ਮਦਦ ਹੋਊਗੀ ਜਾਂ ਕੋਈ ਸਿਰਫ?
ਹਾਂਜੀ ਹਾਂਜੀ, ਇਹਨਾਂ ਦੀ ਮਦਦ ਬਾਰੇ ਵੀ ਅਸੀਂ ਲਿਖ ਕੇ ਭੇਜਾਂਗੇ ਜੀ ਡੀਸੀ ਸਾਹਿਬ ਨੂੰ, ਜਾਂ ਜਿਹੜੀਆਂ ਵੀ ਜੋ ਵੀ ਜਥੇਬੰਦੀਆਂ ਗਰੀਬਾਂ ਦੀ ਮਦਦ ਕਰਦੀਆਂ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਹਨਾਂ ਦੇ ਜੋ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਦੀ ਅਸੀਂ ਹੁਣੇ ਬਣਦੀ ਅਸੀਂ ਹੁਣੇ ਕਰ ਰਹੇ ਹਾਂ
ਜੀ। ਇੱਥੇ ਮੈਮ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਿੱਥੇ ਸਰਕਾਰ ਇਹ ਦਾਅਵੇ ਕਰਦੇ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਅਸੀਂ ਪੂਰੇ ਪ੍ਰਸ਼ਾਸਨ ਜਿਹੜਾ ਪੂਰਾ ਇੱਕ ਆਪਣਾ ਇਹ ਇਹ ਕਹਿ ਸਕਦਾ ਕਿ ਪੂਰੀ ਤਨਦੇਹੀ ਨਾਲ ਆਪਣਾ ਕੰਮ ਕਰ ਰਿਹਾ, ਪਰ ਇਹ ਇਦਾਂ ਦੀਆਂ ਘਟਨਾ ਵੇਖ ਕੇ ਇਹ ਲੱਗਦਾ ਕਿ ਪ੍ਰਸ਼ਾਸਨ ਇਹਨਾਂ ਤੇ ਠੱਲ ਕਿਉਂ ਨਹੀਂ ਪਾ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਉਂ ਨਹੀਂ ਠੀਕ ਕੀਤਾ ਜਾ ਰਿਹਾ?
ਜੇਕਰ ਜੇਕਰ ਇਹਨਾਂ ਗੱਲਾਂ ਬਾਰੇ ਸਮੇਂ ਸਿਰ ਸਾਨੂੰ ਪਤਾ ਲੱਗ ਜੇ ਜੀ, ਸਮੇਂ ਸਿਰ ਸਾਡੇ ਕੋਲ ਇਹ ਗੱਲ ਪਹੁੰਚ ਜੇ, ਤਾਂ ਇਹਦੇ ਵਿੱਚ ਨੁਕਸਾਨ ਥੋੜਾ ਹੋ ਸਕਦਾ ਸੀ, ਤਾਂ ਕਿ ਅਸੀਂ ਮੌਕੇ ਤੇ ਪਹੁੰਚ ਕੇ ਥੋੜੀ ਕੋਈ ਵੀ ਅਸੀਂ ਕਾਰਵਾਈ ਕਰ ਸਕਦੇ ਸੀ।
ਜੀ ਸ਼ੁਕਰੀਆ ਜੀ, ਧੰਨਵਾਦ। ਬਾਪੂ ਜੀ ਤੁਹਾਡਾ ਘਰ ਹੈ ਇਹ?
ਹਾਂਜੀ।
ਹੁਣ ਦੱਸੋ ਤੁਸੀਂ ਕੀ ਗੱਲਬਾਤ ਹੋਈ ਸੀ ਸਾਰੀ?
ਗੱਲਬਾਤ ਜੀ ਇਹੀ ਹੋਈ ਸੀ, ਜਿੱਥੋਂ ਤੋਂ ਲੜਾਈ ਚੱਲਦੀ ਹੈ ਉਹ ਮੁੰਡੇ ਉੱਥੇ ਆਦੇ ਸੀਗੇ, ਅਗੇ ਯਾਰ ਤੂੰ ਬਾਹਰ ਬੂਰ ਵੇਚ ਆਇਆ ਕਰ।
ਹੂੰ ਅੱਛਾ।
ਹੈ ਉਹ ਹਾਂ ਵੀ ਵੀ ਇੱਥੇ ਨਾ ਵੇਚਿਆ ਕਰ ਆਪਣੇ ਘਰਾਂ 'ਚ।
ਚਿੱਟਾ ਬਾਹਰ ਵੇਚ ਆਇਆ ਕਰ? ਵੀ ਪਿੰਡ 'ਚ ਨਾ ਵੇਚਿਆ ਕਰ, ਅੱਛਾ।
ਆ ਮੇਰੇ ਗੁਆਂਢੀ ਆ ਸਾਰੇ ਇੱਥੋਂ ਲਾ ਕੇ ਉਹ ਗਲੀ ਤੇ ਕਰਾ ਪੁੱਛੋ ਇਹਨਾਂ ਨੂੰ, ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ।
ਹੂੰ ਅੱਛਾ।
ਉਹ ਆਦਾ ਵੀ ਹਾਂ ਹਾਂ ਇਹ ਗੱਲ ਕਹੀ ਕਿਉਂ ਤੂੰ ਮੈਨੂੰ?
ਅੱਛਾ, ਜਿਹੜਾ ਵੇਚਦਾ ਸੀ।
ਜਿਹੜਾ ਵੇਚਦਾ ਹੀ ਥੋੜੇ ਹੀ ਚਿਰ ਬਾਅਦ ਉਹ ਮੁੰਡਾ ਨਹਾ ਕੇ ਤੇ ਦੁਕਾਨ ਤੇ ਉੱਠ ਗਿਆ ਖੰਡ ਚਾਹ ਲੈਣ, ਤੇ ਮੈਂ ਪੈਰ ਧੋਈ ਜਾਂਦਾ।
ਹੂੰ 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 ਹੂੰ
ਇੰਨੇ ਚਿਰ ਦਾ ਇਸ ਪਾਰਕ ਆ, ਜਦੋਂ ਮੁੜਿਆ ਉੱਥੋਂ ਇਹਨੇ ਇਧਰੋਂ ਗੱਡੀ ਲਾ ਕੇ ਇਹਨਾਂ ਦੇ ਸੰਦ ਵਿੱਚ ਸੀ, ਕਹੇ ਦੇ ਨੇ ਇੱਥੇ ਲਾਤੀ ਲਿਆ ਕੇ।
ਹੂੰ ਅੱਛਾ। ਹੂੰ
ਆ ਮੇਰਾ ਭਤੀਜਾ, ਇਹਦਾ ਮੁੰਡਾ ਤੂੜੀ ਦੀ ਪੰਡ ਲੈਣ ਆਇਆ ਸੀ, ਉਹ ਵੀ ਉਸ ਹੱਥ ਚ ਪਾਈ।
ਹੂੰ ਅੱਛਾ ਜੀ।
ਹੈ ਜਦੋਂ ਹੋਰ ਵੀ ਦੋ ਮੁੰਡੇ ਖੜੇ, ਉਹ ਆਦੇ ਯਾਰ ਕਾਹਤੋਂ ਲੜਦੇ ਹੈ, ਕਾਹਤੋਂ ਲੜਦੇ, ਕਾਹਦੀ ਲੜਾਈ ਆ ਤੁਹਾਡੀ?
ਹੂੰ ਹੂੰ ਹੂੰ
ਅੱਛਾ, ਉਹਨਾਂ ਨੂੰ ਵੀ ਬਾਈ ਇਹ ਬੰਦਿਆਂ ਨੇ ਕੁੱਟਿਆ।
ਜਿਹੜੇ ਰੋਕਦੇ ਸੀ?
ਨਹੀਂ ਜੀ, ਜਿਹੜੇ ਇਹ ਜਿਹੜੇ ਹਟਾਉਂਦੇ ਵੀ ਨਸ਼ਾ ਕਿਉਂ ਵੇਚਦੇ ਆ, ਉਹਨਾਂ ਨੂੰ ਵੀ ਕੁੱਟਿਆ।
ਹਟਾਉਂਦੇ ਸੀ ਜਿਹੜੇ। ਹੂੰ ਅੱਛਾ।
ਇਹ ਫਿਰ ਕੁਹਾੜੀਆਂ ਕੱਪੇ ਕੋਲੇ ਸੀ, ਦੋ ਤਾਏ ਨੂੰ ਆ ਗਏ, ਇੱਕ ਇਹਦੇ ਮੁੰਡੇ ਦੇ ਮਾਰੀ, ਕੱਲ੍ਹ ਹੀ ਛੁੱਟੀ ਦਵਾ ਕੇ ਲਿਆਂ ਦਾਖਲ ਹੈ।
ਹੂੰ
ਇਹ ਦੋ ਚਾਰ ਬੰਦੇ ਸਾਡੇ ਪਏ ਆ ਜੀ ਹਾਂਜੀ।
ਹਸਪਤਾਲ 'ਚ ਆ। ਇੱਕ ਇੱਕ ਟੋਟਲ ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਨੇ ਤਾਂ ਇਹ ਵਾਰਦਾਤ ਕੀਤੀ ਆ?
ਰਾਤ ਰਾਤ ਤਾਂ ਬੜੇ ਬੰਦੇ, ਬਹੁਤ ਜ਼ਿਆਦਾ।
ਹਾਂਜੀ, ਬਾਹਲੇ ਬੰਦੇ ਸੀਗੇ। ਤੁਸੀਂ ਪਹਿਲਾਂ ਇਤਲਾਹ ਨਹੀਂ ਦਿੱਤੀ ਸੀ ਜਿਵੇਂ ਪੰਜਾਬ ਪੁਲਿਸ ਨੂੰ ਜਾਂ ਪੰਚਾਇਤ ਨੂੰ?
ਤਲਾਹ ਤਾਂ ਤੂੰ ਗੱਲ ਮੁਕਾ ਦੇ ਜੀ, ਅਸੀਂ ਉਹਦੇ ਦੇ ਤਲਾਹ ਤੇ ਰਵਟਾਂ ਪਵਾਈ ਜਾਂਦੇ ਹਾਂ, ਸਾਡੀ ਨਹੀਂ ਗੱਲ ਕਿਸੇ ਨੇ ਸੁਣੀ।
ਰਬਟ ਚਾਰ ਦਿਨ ਰਬਟ ਪਈ ਆ ਜੀ ਚਾਰ ਦਿਨ।
ਪਰ ਹੁਣ ਤਾਂ ਪੰਜਾਬ ਪੁਲਿਸ ਤਾਂ ਦੀ ਸਾਨੂੰ ਦੱਸਿਆ ਨਹੀਂ ਗਿਆ।
ਕੌਣ ਆਦਾ ਯਾਰ ਸਾਨੂੰ ਦੱਸਣੇ, ਮੇਰੇ ਕੋਲੇ ਲਿਆ ਮੈਂ ਮੈਂ ਤੇ ਬੋਲ
ਤੁਹਾਡੇ ਕੋਲੇ ਹੀ ਬੋਲ ਕੇ ਗਏ ਆ ਹੁਣ ਮੈਡਮ, ਤੁਸੀਂ ਕਹਿੰਦੇ ਉਦੋਂ।
ਕਹਿ ਤਾ ਜੀ ਉਹਨਾਂ ਨੂੰ ਅਸੀਂ ਅਸੀਂ ਦੱਸਤੇ ਉਹਨਾਂ ਨੇ, ਰਬਟ ਸਾਡੀ ਹੋਈ ਆ ਤਿੰਨ ਦਿਨ
ਹੂੰ ਕਿਵੇਂ ਬਾਈ?
ਆ ਮੇਰੇ ਨਾਲ ਸੀ,
ਪਹਿਲਾਂ ਦੀ।
ਅੱਛਾ ਜੀ।
ਤੇ ਹਜੇ ਲਖਵਿੰਦਰ ਸਰ ਕਾ ਜਿਹੜਾ ਸੁਬਾਹ ਆਇਆ ਸੀ,
ਕਾਇਆ ਦਿਨ ਹੋ ਗਏ।
ਹੂੰ
ਉਹ ਬੰਦੇ ਨੇ ਰਿਪੋਰਟ ਵੇਖਣ ਵੀ ਨਹੀਂ ਇੱਥੇ ਆਇਆ ਕੁਛ ਵੀ,
ਹਾਂ
ਅੱਛਾ, ਜੇ
ਸਾਡੀ ਰਿਪੋਰਟ ਤੇ ਗੌਰ ਹੀ ਨਹੀਂ ਕਰੀ ਗਈ।
ਹਾਂ, ਕਿਸੇ ਨੇ ਕਰੀ ਹੋਵੇ।
ਜਿਹੜਾ ਜਿਹੜੇ ਮੁਲਾਜ਼ਮ ਕੋਲੇ ਤੁਸੀਂ ਲਿਖਾਈ ਸੀ?
ਹਾਂ, ਸੁਬਾਹ ਜਿਹੜਾ ਮੁਲਾਜ਼ਮ ਇੱਥੇ ਵੇਖ ਕੇ ਗਿਆ, ਉਹਦੇ ਕੋਲੇ ਸੀਗੀ ਸਾਡੀ ਦਰਖਾਸਤ, ਲਖਵਿੰਦਰ ਸਿੰਘ ਕੋਲੇ।
ਹੂੰ ਅੱਛਾ।
ਉਹ ਬੰਦਾ ਇੱਕ ਵਾਰੀ ਵੀ ਪੰਜ ਮਿੰਟ ਵੀ ਨਹੀਂ ਮੌਕਾ ਵੇਖਣ ਆਇਆ ਉਹਦੇ। ਸਰਪੰਚ ਦੇ ਘਰੇ ਵੀ ਉਹ ਬੰਦੇ ਨੇ ਧਮਕੀ ਦਿੱਤੀ ਗੱਲ, ਸਰਪੰਚ ਨੇ ਇੱਕ ਵਾਰੀ ਰੋਕਿਆ ਨਾ, ਮੈਂ ਇਹਨਾਂ ਦੇ ਇੱਕ ਇੱਕ ਘਰ ਨੂੰ ਅੱਗ ਲਾ ਕੇ ਜਾਊਂ ਤਾਂ ਇਹਨਾਂ ਨੂੰ। ਉੱਥੋਂ ਸਾਰੀਆਂ ਬੁੜੀਆਂ ਮਸਾਂ ਆਈਆਂ ਕੇਰਾਂ, ਤੇ ਉੱਥੇ ਸਰਪੰਚ ਨੇ ਇਹ ਗੱਲ ਉਹ ਬੰਦੇ ਨੂੰ ਕਹੀ ਤੂੰ ਇਹ ਕੰਮ ਕਿਵੇਂ ਕਰੇਗਾ।
ਹੂੰ।
ਉੱਥੋਂ ਗੱਡੀ ਚੱਕੀ, ਫੇਰ ਉਹਦੇ ਸਰਪੰਚ ਦੇ ਬਾਹਰ 'ਚ ਖੜਾ ਰਿਹਾ ਗੱਡੀ ਲੈ ਕੇ।
ਅੱਛਾ।
ਉੱਥੇ ਫੇਰ ਮੁੰਡਾ ਰਿਸ਼ਤੇਦਾਰ ਆਈ ਜਾਂਦਾ ਸੀ ਇਹਨਾਂ ਦੋਤਾ, ਉਹ ਮੁੰਡੇ ਦੇ ਕਿਰਪਾਨ ਮਾਰੀ ਮੋਟਰਸਾਈਕਲ ਤੇ ਆਉਂਦੇ ਸਿਰ 'ਚ।
ਅੱਛਾ।
ਉਹ ਇੱਥੇ ਆ ਕੇ ਘਰੇ, ਇੱਥੋਂ ਅਸੀਂ ਆਪਦੇ ਚਕੰਨੇ ਰਹੇ, ਆਪਦੇ ਬਾਰਾਂ 'ਚ ਬੈਠੇ ਰਹੇ। ਰਾਤ ਜਦੋਂ ਅਸੀਂ ਨੌ ਵਜੇ ਤਾਈਂ ਡੀਕੀ ਗਏ, ਗਿਆਰਾਂ ਵਜੇ ਤਾਈਂ ਬੈਠੇ ਰਹੇ ਅਸੀਂ। ਜਦੋਂ ਇੱਧਰ ਭੰਨ ਤੋੜ ਹੋਈ ਪਹਿਲੇ ਘਰੇ, ਸਾਨੂੰ ਪਤਾ ਲੱਗ ਗਿਆ ਬੰਦੇ ਬਾਹਲੇ, ਅਸੀਂ ਜਵਾਕ ਕੰਧਾ ਕੋਠਾ ਉਹਦੇ ਚੜਾ ਲਏ ਚੱਕ ਚੱਕ ਕੇ ਅੰਦਰੋਂ। ਹੋਰ ਅਸੀਂ ਕੁਛ ਨਹੀਂ ਚੱਕਿਆ ਘਰੋਂ, ਮਸਾਂ ਬਚਾਏ ਆ ਜਵਾਕ ਅਸੀਂ ਆਪਦੇ।
ਜੀ। ਬੇਬੇ ਬੇਬੇ ਤੁਹਾਡਾ ਵੀ ਇੱਥੇ ਘਰ ਆ?
ਇਹ ਜੀ ਮੇਰੇ ਕਿੰਨੇ ਲੈਂਦੇ ਭੈਣ ਆ।
ਅੱਛਾ ਜੀ।
ਤੇ ਰਿਸ਼ਤੇਦਾਰ ਆਈਆਂ ਕੱਲ, ਮੈਂ ਸਰਪੰਚ ਸਾਹਿਬ ਨੂੰ ਆਖਿਆ ਵੀ ਇਹ ਇਹਨਾਂ ਨੂੰ ਤੂੰ ਰੋਕ ਦੇ, ਇਹਨਾਂ ਦੀ ਕੀ ਜ਼ਰੂਰਤ ਹੈ ਜੇ ਇਹ ਬੋਲਣਗੇ। ਜਿਹੜਾ ਧਿਰ ਵਾਧਾ ਕਰੂਗਾ ਨਾ ਤੇ ਉਹ ਧਿਰ ਦੀ ਅਸੀਂ ਕਿੰਨੇ ਲੈਂਦੇ ਸਪੋਰਟ ਹੀ ਨਹੀਂ ਕਰਦੇ।
ਹੂੰ।
ਤੂੰ ਆਪਦਾ ਇਹਨਾਂ ਨੂੰ ਬਣਾ ਕਰਜ਼ਾ ਲੋਟ ਤੇ ਅਸੀਂ ਇਹਨਾਂ ਨੂੰ ਆਂਦੇ।
ਸਰਪੰਚ ਨੇ ਉਹਨਾਂ ਦੀ ਗੱਲ ਮੰਨੀ, ਤੁਹਾਡੀ ਮੰਨੀ?
ਸਾਡੀ ਕੋਈ ਮੰਨੀ ਨੀ ਗੀ। ਤੇ ਵੀ ਕਿੰਨੇ ਲੈਂਦੇ ਆ ਵੀ ਤੁਸੀਂ ਉੱਥੇ ਆ ਜਾਓ, ਉੱਥੇ ਕਹਿ ਕੇ ਆਦਾ ਚੰਗਾ ਇਹਨਾਂ ਨੂੰ ਆਦੇ ਸਰਪੰਚ ਆਦਾ ਕਿ ਫੋਨ ਕਰੂੰਗਾ ਮੈਂ, ਤੁਸੀਂ ਉੱਥੇ ਆ ਜਾਓ। ਉੱਥੇ ਫੋਨ ਅਸੀਂ ਆਥਣ ਤੱਕ ਵੇਖਿਆ, ਫਿਰ ਮੈਂ ਪੁਲਿਸ ਨੂੰ ਫੋਨ ਲਾਏ ਬਹੁਤ ਵੀ ਇਹਨਾਂ ਨੂੰ ਅੱਜ ਰਾਤ ਨੂੰ ਇਹ ਵਾਕਾ ਕਰਨਗੇ, ਵੀ ਤੁਸੀਂ ਭਾਈ ਇਹ ਕਿੰਨਾਂ ਦੇ ਇਹਨਾਂ ਦੀ ਰੱਖਿਆ ਕਰੋ ਲੋਕਾਂ ਦੀ।
ਹੂੰ। ਹੂੰ।
ਉਹਨੂੰ ਆਦੇ ਅਸੀਂ ਕੋਰਟ 'ਚ ਫਿਰਦੇ ਹਾਂ, ਅਸੀਂ ਕੋਈ ਰੱਖਿਆ ਨਹੀਂ ਕਰ ਸਕਦੇ।
ਅੱਛਾ, ਉਹ ਮੁਲਾਜ਼ਮਾਂ ਦਾ ਹੂੰ।
ਮੁਲਾਜ਼ਮਾਂ ਦੇ। ਤੇ ਫਿਰ ਫਿਰ ਅਸੀਂ ਹੱਥ ਨੇ ਫੋਨ ਕਰਿਆ ਵੀ ਤੁਸੀਂ ਭਾਈ ਮਾੜਾ ਮੌਕਾ ਵੇਖੋ ਆ ਕੇ।
ਹੂੰ।
ਉਹਨਾਂ ਨੇ ਕੋਈ ਵੇਖਿਆ ਨਹੀਂ ਇਸ ਬੰਦੇ ਹਾਂ।
ਜੀ। ਇਹ ਕਾਰਨ ਇਹੀ ਸੀ ਵੀ ਚਿੱਟੇ ਵਾਲਿਆਂ ਨੂੰ ਰੋਕਦੇ ਸੀ?
ਹਾਂ, ਚਿੱਟੇ ਵਾਲਿਆਂ ਨੂੰ ਰੋਕਦੇ ਸੀਗੇ ਤੇ ਬਸ ਇਹਨੇ ਚ ਮੁੰਡਿਆਂ ਜਵਾਕਾਂ ਦੇ ਵੈਰ ਪੈ ਗਏ।
ਜ਼ਮੀਨ ਜਮੂਨ ਦਾ ਮਸਲਾ ਤਾਂ ਨਹੀਂ ਕੋਈ?
ਆ ਤਾਂ ਜ਼ਮੀਨ ਦਾ ਮਸਲਾ ਭੈੜਾ ਕਰ ਛੱਡਿਆ ਜੀ। ਜ਼ਮੀਨ ਜ਼ਮੀਨ ਦਾ ਮਸਲਾ ਤਾਂ ਟੱਕ ਮਿਲ ਜੂਗਾ ਤੇ ਇਹਦੇ ਚੋਂ ਕੀ ਟੱਕ ਮਿਲ ਜੂਗਾ? ਹੈ, ਦਿਹਾੜੀਦਾਰ ਤੋਂ ਕੀ ਮਿਲੂਗਾ? ਦਿਹਾੜੀਦਾਰ ਤੋਂ ਕੁਝ ਨਹੀਂ ਮਿਲਦਾਗਾ। ਹੈ, ਤੇ ਪਿੰਡ 'ਚ ਐਡਾ ਵਾਕਾ ਹੋ ਜੇ, ਸਰਪੰਚ ਹੋਵੇ, ਵਾਕਾ ਆਹ ਕਿਵੇਂ ਹੋ ਜੂਗਾ? ਵਾਕਾ ਨਹੀਂ ਹੋ ਸਕਦਾ।
ਕੀ ਤੁਹਾਨੂੰ ਲੱਗਦਾ ਸਰਪੰਚ ਦੀ ਸ਼ਹਿ ਨਾਲ?
ਸਰਪੰਚ ਦੀ ਸਹੀ ਕਿਉਂ? ਸਰਪੰਚ ਨੇ ਰੋਕਣਾ ਸੀਗਾ ਫਿਰ ਇਸ ਗੱਲ ਨੂੰ। ਹਾਂ, ਕਹਿੰਦਾ ਸਰਪੰਚ ਨੇ ਰੋਕਣਾ ਸੀ ਉਸ ਬੰਦਿਆਂ ਨੂੰ, ਜਦੋਂ ਬੰਦਿਆਂ ਦੀ ਉਹਨਾਂ ਦੇ ਕਾਰਨ ਆਏ ਆਪਾਂ, ਇਹਨਾਂ ਨੂੰ ਵੀ ਕਹੇ, ਉਹਨਾਂ ਨੂੰ ਵੀ ਕਹੇ।
ਹੂੰ। ਹੂੰ।
ਸਰਪੰਚ ਕੰਮ ਨਹੀਂ ਹੋਣ ਦਿੰਦਾ।
ਹਾਂ।
ਕਿਵੇਂ ਜੀ?
ਪਿੰਡ ਦਾ
ਪਿੰਡ 'ਚ ਕੰਮ ਨਹੀਂ ਹੋਣ ਦਿੰਦਾ ਸਰਪੰਚ, ਜਿਹੜਾ ਮਤਲਬ ਵੀ ਸ- ਦੋਨੇ ਤਰ੍ਹਾਂ ਦਾ ਹੈਗਾ।
ਹੂੰ।
ਇਹ ਗੱਲ ਨਹੀਂ ਹੋ ਸਕਦੀ ਵੀ ਇੱਕ ਪਾਸੇ ਤਾਂ ਇੱਕ ਧਿਰ ਵੱਢੀ ਜਾਂਦੀ ਤੇ ਇੱਕ ਧਿਰ ਮੱਚੀ ਜਾਂਦੀ ਅੱਗ 'ਚ, ਵੀ ਕੋਈ ਮਦਦ ਹੀ ਨਾ ਹੋਵੇ ਕਿਸੇ ਦੀ।
ਹੂੰ। ਸ- ਸ- ਸਰਪੰਚ ਉਹਨਾਂ ਦੀ ਮਦਦ ਕਰਦਾ ਤੁਹਾਨੂੰ?
ਮਦਦ ਹੀ ਹੋ ਗਈ ਫਿਰ, ਅਸੀਂ ਤਾਂ ਸ਼ਰੇਆਮ ਕਹਿੰਦੇ ਫਿਰ ਮਦਦ ਹੀ ਹੋ ਗਈ ਜਦੋਂ ਕਿਸੇ ਨੂੰ ਰੋਕਿਆ ਹੀ ਨਹੀਂਗਾ।
ਹੂੰ। ਕਿ ਕਿਹੜੇ ਪਰਿਵਾਰ ਚੋਂ ਉਹ ਜਿਹੜਾ ਇਹ ਨਸ਼ਾ ਵੇਚਦੇ ਆ?
ਆਹ ਹੀ ਪਰਿਵਾਰ ਹੈ ਜੀ, ਬਸ ਆਪਣੇ ਗੁਆਂਢੀ ਹੈਗੇ ਸਾਰੇ।
ਜ਼ਿਮੀਂਦਾਰ ਪਰਿਵਾਰ?
ਨਹੀਂ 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 ਨਹੀਂ, ਮਾਈ ਮਾਈ ਵੀ ਸਿੱਖਾਂ ਚੋਂ ਹੈ ਜੀ।
ਅੱਛਾ।
ਹਾਂਜੀ।
ਮਜ਼੍ਹਬੀ ਸਿੱਖਾਂ ਦੇ ਮੁੰਡੇ ਆ ਉਹ ਜਿਹੜੇ ਵੇਚਦੇ ਆ, ਤੇ ਉਹਨਾਂ ਦੇ ਘਰ ਹੀ ਮਜ਼੍ਹਬੀ ਸਿੱਖਾਂ ਦੇ ਘਰਾਂ ਨੂੰ ਅੱਗ ਲਾਈ ਗਈ ਆ।
ਹਾਂਜੀ, ਹਾਂਜੀ। ਬਸ ਆਪਣੇ ਘਰਾਂ ਨੂੰ ਅੱਗ ਲਾਈ ਵੀ ਆਪਦਿਆਂ ਨੂੰ।
ਹੂੰ।
ਬਾਈ, ਗਰੀਬਾਂ ਨੂੰ ਤਾਂ ਗਰੀਬਾਂ ਦਾ ਪਤਾ ਹੁੰਦਾ ਘਰ ਕਿਵੇਂ ਬਣਦਾ।
ਪੰਜਾਹ ਸਾਲਾਂ 'ਚ ਅਸੀਂ ਇੰਨੀਆਂ ਕਿੱਟਾਂ ਖੜੀਆਂ ਕਰੀਆਂ ਸੀ।
ਹੂੰ।
ਤੇ ਹੁਣ ਸਾਡੀ ਕਿਹੜਾ ਪੰਜਾਹ ਸਾਲ ਉਮਰ ਹੈਗੀ ਆ ਹੁਣ, ਉਦੋਂ ਤਾਂ ਮਰ ਜਾਂਗੇ ਜਦੋਂ ਅਸੀਂ ਇਕੱਠੀਆਂ ਕਰਾਂਗੇ।
ਹੂੰ। ਕੀ ਹੁਣ ਪ੍ਰਸ਼ਾਸਨ ਕੀ ਆਂਦਾ, ਕੋਈ ਕਾਰਵਾਈ ਕਰੂਗਾ?
ਹੁਣ ਆ ਇੱਥੇ ਕੁਝ ਕਹਿ ਕੇ ਗਿਆ, ਪਤਾ ਨਹੀਂ ਕਰਨਗੇ ਕਿ ਨਾ ਕਰਨਗੇ। ਸਾਡੇ ਤਾਂ ਹੱਥ ਨੂੰ ਨਾ ਤਾਂ ਪੈਣ ਨੂੰ ਆ ਤੇ ਨਾ ਸਾਡੇ ਕੋਈ ਖਾਣ ਨੂੰ ਆ, ਨਾ ਸਾਡੇ ਬਸ ਇਸ ਤੋਂ ਬਾਅਦ ਤਨ ਨੂੰ ਲੀੜਾ ਹੈਗਾ, ਕੁਝ ਵੀ ਨਹੀਂ ਸਾਡੇ ਕੋਲ।
ਅੱਛਾ, ਲੀੜੇ ਲੱਤੇ ਨੂੰ ਵੀ ਸਾਰੇ ਨੂੰ
ਸਭ ਕੁਝ ਮਚਾਤਾ ਜੀ।
ਆਹੀ ਆ ਜਿਹੜੇ ਸਾਡੇ ਪਾਏ ਆ।
ਜੀ।
ਨਗਦੇ ਨਾਗਾ ਜਿਹੜੇ ਰਹਿ ਗਏ ਬਸ ਜੀ, ਉਹ ਵੀ ਜਾਨ।
ਤੁਹਾਡੇ ਬੱਚੇ ਕਿੰਨੇ ਆ?
ਦੋ ਜੀ, ਦੋਵੇਂ ਪਏ ਆ ਹਸਪਤਾਲ।
ਦੋਵੇਂ ਹਸਪਤਾਲ ਚ?
ਦੋਵੇਂ ਹਸਪਤਾਲ।
ਕੁਆਰੇ ਸੀ ਜਾਂ ਵਿਆਹੇ ਸੀ?
ਕੁਆਰੇ ਸੀ ਜੀ।
ਅੱਛਾ।
ਹਾਂਜੀ।
ਫਿਰ ਤਾਂ ਤੁਸੀਂ ਬੁੱਢੇ ਹੱਡਾਂ 'ਚ ਹੁਣ ਇਹਨੂੰ ਕਿ ਕਿੱਥੇ ਕਿਵੇਂ ਉਹਨਾਂ ਨੂੰ ਜਵਾਕਾਂ ਨੂੰ ਵੀ ਵੇਖਣਾ ਹੋਊਗਾ ਤੇ ਘਰ ਦਾ ਵੀ ਵੇਖਣਾ ਹੋਊਗਾ।
ਤੇ ਅੱਜ ਤੁਸੀਂ ਆਪ ਹੀ ਲਾ ਲਓ ਹਿਸਾਬ ਵੀ ਕਿਵੇਂ ਹੋਊਗਾ।
ਹੂੰ।
ਦੱਸੋ ਕੀ ਕਰਾਂਗੇ ਅਸੀਂ? ਹੂੰ।
ਚੱਲ ਕੋਈ ਸੱਟ ਫੇਟ ਮਾਰ ਜਾਂਦੇ ਤਾਂ ਉਹਦਾ ਇਲਾਜ ਕਰਾ ਲੈਂਦੇ ਘਰੇ, ਤੇ ਛੱਤ ਤਾਂ ਰਹਿ ਜਾਂਦੀ।
ਨਹੀਂ ਤੇ ਸੱਟ ਫੇਟ ਤਾਂ ਉਹਨਾਂ ਨੇ ਮਾਰੀ ਸੀ, ਚਲੋ ਚਾਰ ਦਿਨਾਂ ਨੂੰ ਫੇਰ ਹੋਰ ਆ ਜਾਣਗੇ, ਆਰਾਮ ਆ ਜਾਊਗਾ।
ਹੂੰ।
ਹੂੰ। ਆ ਆ ਆ ਹੁਣ ਕਿਵੇਂ ਕਰਾਂਗੇ?
ਜੀ।
ਦੱਸੋ ਵੀ ਉਹ ਬੰਦਾ ਦਾ ਚਿੱਟੇ ਵੇਚ ਵੇਚ ਕੇ ਉਹਦੇ ਪਿਓ ਨੇ ਦਿਹਾੜੀ ਨਹੀਂ ਕਰੀ, ਉਹਨੇ ਨਹੀਂ ਕਰਕੇ ਵੇਖੀ ਸਾਰੀ ਉਮਰ 'ਚ, ਤੇ ਤੁਸੀਂ ਚੱਲ ਕੇ ਵੇਖੋ ਕਿਧਰੇ ਗੱਡੀਆਂ ਤੇ ਕਿਧਰੇ ਉਹ ਉਸ ਬੰਦੇ ਨੇ ਮਤਲਬ ਕੋਠੀਆਂ ਪਾਈਆਂ ਹੈ।
ਹੂੰ। ਹੂੰ।
ਆਹ ਬੰਦੇ ਆ ਸਾਡੇ ਇੱਥੋਂ ਲੈ ਕੇ ਇੱਥੋਂ ਤਾਈਂ, ਇਹਨਾਂ ਦਾ ਦੱਸੋ ਵੀ ਇਹ ਦਿਹਾੜੀ ਅਸੀਂ ਕਰਦੇ ਹਾਂ, ਕਿਸੇ ਦੇ ਦੋ ਆ, ਕਿਸੇ ਦਾ ਇੱਕ ਆ, ਉਹਨਾਂ ਤੋਂ ਨਹੀਂ ਬਣਿਆ ਤੇ ਉਹ ਬੰਦੇ ਤੋਂ ਬਣ- ਉਹਦੇ ਉਹਨੇ ਮੁੜ ਕੇ ਹੋ ਗਿਆ ਬਈ ਭਰਗਲ ਹਰ ਇੱਕ ਬੰਦੇ ਨੂੰ ਕੁੱਟਦਾ ਸੀ, ਹਰ ਇੱਕ ਬੰਦੇ ਦੇ ਮਾਰਦਾ ਸੀ ਸੱਟ। ਆ ਰਾਤ ਲੈ ਸਾਰੇ ਇਕੱਠੇ ਕਰਕੇ ਲੈ ਗਏ ਪੰਜਾਹ ਤਾਂ ਇਹਨਾਂ ਤੋਂ ਸੰਦ ਹੀ ਖੋਏ ਆ। ਆ ਕੋਲੇ ਖੜਾ ਪੁੱਛ ਲਾ।
ਅੱਛਾ।
ਜਿਹੜੇ ਲੋਕਾਂ ਦੇ ਮਾਰ ਦਿੰਦੇ।
ਕੀ ਕੀ ਕੁਛ ਸੀਗੇ? ਕਾਪਾ ਕਿਰਪਾਨਾਂ?
ਕਿਰਪਾਨਾਂ।
ਅੱਛਾ।
ਤੇ ਕੀ ਆ ਦਿੰਦੇ ਉਹਨੂੰ ਯਾਰ, ਖੰਡੇ, ਕਰਚਾ।
ਪੈਪਾਂ ਜੜੀਆਂ।
ਕਾ ਕਿਹੜਾ
ਬਾਈ?
ਸਾਈਕਲ ਦੀਆਂ ਗਲਾਰੀਆਂ ਐਡੀਆਂ ਐਡੀਆਂ ਪੈਪਾਂ ਜੜੀਆਂ।
ਅੱਛਾ, ਆਪ ਦੇ ਹਥਿਆਰ ਆਪ ਬਣਾ ਕੇ ਲਿਆਏ ਸੀਗੇ?
ਆਪ ਬਣਾ ਕੇ ਲਿਆਏ ਸੀ।
ਜੀ।
ਅਸਲੇ ਵੀ ਉਹ ਬੋਲਦੇ ਸੀ ਵੀ ਸਾਡੇ ਕੋਲੇ ਅਸਲਾ ਹੈਗਾ।
ਹੂੰ।
ਉਹ ਆਪ ਬੋਲਦੇ ਵੀ ਸਾਡੇ ਕੋਲੇ ਅਸਲਾ, ਦੋ ਦੋ ਪਿਸਤੌਲ ਸਾਡੀਆਂ ਡੱਬਾਂ 'ਚ ਆ ਤੇ ਭੁੰਨ ਦਿਆਂਗੇ।
ਇਹ ਆਂਦੇ ਜੀ।
ਆਹ ਗੱਲਾਂ ਬੋਲਦੇ ਸੀਗੇ।
ਬੇਬੇ ਨਾ ਗਰਮ ਗੁਰਮ ਨਾ ਹੋਵੇ, ਹੱਥ ਨਾ ਲਾਓ ਇਹਨੂੰ, ਹੱਥ ਨਾ ਲਾਓ ਇਹਨੂੰ। ਤੁਹਾਡਾ ਘਰ ਹੈ ਇਹ?
ਹਾਂ, ਮੇਰਾ ਹੀ ਆ ਪੁੱਤ। ਵੇ ਪੁੱਤ, ਮੈਂ ਮੱਚ ਗਈ ਵੇ ਪੁੱਤ, ਰਾਤ ਸਾਰੇ ਆ ਗਏ ਚਿੱਟਾ ਲਾ ਕੇ।
ਕਿੰਨੇ ਕੁ ਜਣੇ ਸੀ?
ਐ ਵੇ ਪੁੱਤ, ਪੁੱਤ ਮੰਡੀਰ ਬਾਬਾ ਨਹੀਂ ਕਿੱਥੋਂ ਦੀ ਸੀ, ਪਤਾ ਨਹੀਂ ਕਿੱਥੋਂ ਦੀ ਮੰਡੀਰ ਸੀ, ਤੇ ਚਾਰ ਬੰਦੇ ਸੀ ਇੱਥੋਂ ਪਿੰਡ ਦੇ। ਏ ਉਹ ਮੇਰੀ ਜਵਾਕੜੀ ਮਾਰ ਦੇਣੀ ਸੀ ਮੇਰੀ ਪੋਤੀ, ਮੈਂ ਮੈਂ ਕਿੱਧਰ ਨੂੰ ਜਾਵਾਂ? ਇਹ ਪੁੱਤਾ ਉਹਦੇ ਯਾਰ ਦੋਸਤ ਖੜੇ ਆ ਤੇ ਬੀਬੀ ਸਾਨੂੰ ਹੁੰਦਾ ਤਾਂ ਅਸੀਂ ਆਪਦੇ ਘਰੇ ਲੈ ਜਾਂਦੇ ਮੋਟਰਸਾਈਕਲ। ਉਧਰ ਮੇਰੇ ਦਿਓਰ ਦੇ ਉਹਦੇ ਘਰ ਦਾ ਬਰਬਾਦੀ ਠਾਤੀ। ਵੇ ਪੁੱਤ, ਸਾਨੂੰ ਵੀ ਮਾਰਨ ਆ ਗਏ ਸੀ, ਕਿੱਧਰ ਗਈਆਂ ਜਵਾਕ ਮਸਾਂ ਲਕੋਏ, ਮੇਰੇ ਪੁੱਤ ਵੜਤਾ।
ਹਾਏ।
ਹਸਪਤਾਲ ਚ ਆ ਬੀਬੀ ਉਹ?
ਹਸਪਤਾਲ ਪੁੱਤ, ਹਸਪਤਾਲ ਚ ਇੱਥੋਂ ਗੋਡਾ।
ਰਾ- ਰਾਤ ਹੀ ਮਾਰੀ ਉਹਦੇ ਸੱਟਾਂ?
ਹਾਂ, ਰਾਤ ਰਾਤ ਮਾਰੀ ਉਹਦੇ ਸੱਟਾਂ, ਨਾਲ ਪੈਰੀਂ ਹੱਥ ਲਵਾਏ ਆ ਇਹਨਾਂ ਬੰਦਿਆਂ ਨੇ, ਪੈਰੀਂ ਹੱਥ ਲਵਾਏ ਐਂ ਕਰਕੇ ਐਂ ਕਰਕੇ ਆਦੇ ਨਾ ਬ- ਦੱਸ ਹੁਣ ਤੂੰ ਬੋਲੇਗਾ? ਇਹ ਤਾਂ ਮੈਂ ਨਹੀਂ ਬੋਲਦਾ। ਫੇਰ ਸਾਨੂੰ ਦੱਸਦਾ ਹੁੰਦਾ ਭਾਗੂ ਨੇ ਰਾਤ ਪ੍ਰਗਟਾ ਮੇਰੇ ਮੁੰਡੇ ਨਾਲ।
ਹੂੰ
ਹਾਏ ਕਰੀ ਜਾਂਦਾ ਹਾਏ ਹਾਏ ਜਦੋਂ ਕਰਦਾ, ਮੈਂ ਆਖਿਆ ਮੋਲੀ ਆ, ਮੇਰੇ ਪੋਤੇ ਨਾਲ ਮੋਲੀ ਆ। ਮੈਂ ਕਿਹਾ ਨਹੀਂ ਪੁੱਤ, ਮੈਂ ਜਮਾ ਮਸਾਂ ਮੈਂ ਮਸਾਂ ਪਾਲਿਆ ਪੁੱਤ।
ਬੇਬੇ, ਹੌਸਲਾ ਰੱਖੋ।
ਹਾਂ ਪੁੱਤ, ਮੈਂ ਮਸਾਂ ਪਾਲਿਆ, ਦੰਗਿਆ ਗਵਾ ਗਵਾ ਮੇਰਾ ਪੁੱਤ, ਹਾਏ।
ਕੋਈ ਗੱਲ ਨੀ, ਮੈਂ ਸਮਝ ਸਕਦਾ ਤੁਹਾਡੇ ਹਾਲਾਤ ਬੀਬੀ।
ਵੇ ਪੁੱਤ।
ਹੌਸਲਾ ਰੱਖੋ, ਮੇਰੇ ਉਹ ਸ਼ਬਦ ਨਹੀਂ ਆ ਰਹੇ ਮੈਂ ਕੀ ਪਰਿਵਾਰ ਦੇ ਨਾਲ ਗੱਲ ਕਰਾਂ।
ਦਿਓਰ ਦਾ ਮੁੰਡਾ, ਉਹਨੇ ਜਾਨ ਬਚਾਈ ਆ। ਆਂਦਾ ਸੀ ਆ ਜਾ ਮੋਲੀ, ਤੈਨੂੰ ਤੱਤੀ ਵਾ ਨਹੀਂ ਲੱਗਣ ਦਿੱਤਾ, ਲੱਗਣ ਵੀ ਨਹੀਂ ਦਿੱਤੀ। ਇਹ ਤੇ ਟਲ ਗਿਆ ਤਾਂ ਮੋਲੀ ਮੰਡੀਰ ਵਾਲੀ ਆ ਗਈ, ਮੋਲੀ ਭੱਜ ਚੱਲ। ਇਹਨੂੰ ਬੱਚਾ ਮਸਾਂ ਕੱਢ ਕੇ ਲਗਾਏ ਦਿਓਰ ਨੂੰ ਮੇਰੇ ਨੂੰ। ਬੰਗਾ ਮੈਂ ਭੱਜ ਗਿਆ ਪੁੱਤ, ਭੱਜ ਚੱਲੋ ਲੋਕਾਂ ਦੇ ਘਰਾਂ 'ਚ ਆ ਗਏ ਆ ਗਏ ਆ ਪੁੱਤ। ਹੁਣ ਵੇਖੋ ਹੁਣ ਕੀ ਬਣਨਾ ਚਾਹੁੰਦੇ ਆ।
ਮੁਲਾਜ਼ਮ ਮੌਕਾ ਵੇਖ ਕੇ ਗਏ, ਆ ਗਏ ਸੀਗੇ?
ਵੇਖ ਕੇ ਪੁੱਤ, ਵੇਖ ਕੇ ਵੇਖ ਕੇ ਵੇਖ ਗਏ।
ਹਸਪਤਾਲ 'ਚ ਆ ਮੁੰਡਾ ਕਿਵੇਂ ਆ, ਸਿਹਤ ਠੀਕ ਆ ਹੁਣ?
ਹਾਂ ਠੀਕ ਆ ਪੁੱਤ, ਹੁਣ ਤਾਂ ਕੇਰਾਂ ਤਾਂ ਠੀਕ ਆ, ਅਜਾਂ ਹੀ ਨਹੀਂ ਪਤਾ ਵੀ ਆਪਾਂ ਸੱਟ ਪੁੱਤ ਉਹਨੇ ਐ ਨਹੀਂ ਪਤਾ ਵੀ ਕਿਰਪਾਨ ਮਾਰੀ ਆ ਕਿ ਕੀ ਮਾਰਿਆ ਗੋਡੇ ਤੇ।
ਸੱਟ ਕੀ ਵੱਜੀ ਹੋਈ ਆ ਬਾਂਹ ਤੇ ਲੱਤ
ਅੱਖ ਤਾਂ ਮੈਨੂੰ ਲੱਗਦੀ ਜਿਵੇਂ ਵਿੱਚ ਹੀ ਬੱਬੜੀ ਪਈ ਆ ਵਿਚਾਰੇ ਦੀ। ਵੱਡੇ ਮੁੰਡੇ ਤੇ ਮੇਰੇ ਤੇ ਗੁੱਟ ਦੇ ਹੱਡੀਆਂ ਕਰੰਕਾ ਆ।
ਕਿੰਨੇ ਬੱਚੇ ਸੀ ਉਹਦੇ?
ਕਿਹਦੇ? ਕੁੜੀ ਕੁੜੀ ਤੇ ਮੁੰਡਾ।
ਕੁੜੀ
ਕੁੜੀ ਤੇ ਮੁੰਡਾ ਮੇਰੇ, ਦੋ ਦੋ ਹੀ ਮੁੰਡੇ ਮੇਰੇ ਤਾਂ, ਦੋ ਮੁੰਡੇ ਆ ਪੁੱਤ। ਆ ਜਾਣ ਸਾ ਪੁੱਤ, ਵੇਖ ਲੋ।
ਤੁਸੀਂ ਦੇਖੋ ਕਿ ਇੱਕ ਇੱਕ ਕਮਰੇ 'ਚ ਗੁਜ਼ਾਰਾ ਕਰਦਾ ਹੈ ਪਰਿਵਾਰ। ਮੋਟਰਸਾਈਕਲ, ਮੰਜੇ ਸੀ ਤਿੰਨ, ਤਿੰਨਾਂ ਮੰਜਿਆਂ ਨੂੰ ਅੱਗ ਲਾਈ ਹੋਈ ਹੈ। ਆ ਸਾਹਮਣੇ ਤੁਸੀਂ ਦਰਵਾਜ਼ਾ ਵੇਖ ਸਕਦੇ ਹੋ ਕਿ ਇੱਕ ਕਿਸ ਹਾਲੀ- ਹਾਲਾਤ ਦਾ ਸੀ ਤੇ ਹੁਣ ਇਹ ਇੱਕ ਓਹਲਾ ਕਰਨ ਨੂੰ ਵੀ ਨਹੀਂ ਰਹੇ। ਪਹਿਲਾਂ ਵੀ ਓਹਲਾ ਕਰਨ ਵਾਲਾ ਹੀ ਸੀ, ਇੱਕ ਇਹ ਨਹੀਂ ਕਹਿ ਸਕਦੇ ਸੀਗੇ ਬਚਾਉਂਦਾ ਸੀਗਾ।
ਕੀ ਪਤਾ ਰਾਤ ਨੂੰ ਫੇਰ ਆ ਜਾਣਾ।
ਵਾਹਿਗੁਰੂ ਵਾਹਿਗੁਰੂ।